ਕਿੰਨੀ ਠੰਡ ਵਾ ਬਾਹਰ, ਕੱਖ ਨਹੀਂ ਹਾਲ ਜਾਣਾ ਕਿੱਦਾਂ, ਮੈਨੂੰ ਤੇ ਇਹ ਫਿਕਰ ਪਿਆ ਵਾ। ਮੋਟਰਸਾਈਕਲ ਤੇ ਤੇ ਬੜੀ ਮੈਨੂੰ ਠੰਡ ਲੱਗਣੀ ਆ ਤੇ ਉਹ ਆਂਦਾ ਜਾਣਾ ਹੀ ਮੋਟਰਸਾਈਕਲ ਤੇ ਆ, ਕੀ ਕਰਾਂ ਹੁਣ ਮੈਂ, ਬੜਾ ਔਖਾ ਈ ਓ। ਕਿਹਾ ਵੀ ਹੈਗਾ ਵੀ ਛੇਤੀ ਪੱਠੇ ਪੁੱਠੇ ਪਾ ਕੇ ਤੇ ਆ ਜਾਓ ਗਾਂਹ। ਮੈਂ ਹੁਣ ਤਿਆਰ ਹੋ ਕੇ ਬੈਠੀ, ਹੁਣ ਨਹਾ ਕੇ ਨਹੀਂ ਨਿਕਲਣਾ ਬਾਹਰ ਮੈਨੂੰ ਲੱਗਦਾ। ਹੱਦ ਹੋ ਗਈ ਆ ਇਹਨਾਂ ਵਾਲੀ। ਲੈ ਹੈਲੋ, ਆ ਜਾਂਦੇ ਆ। ਠੰਡ ਤੇ ਕਿੰਨੀ ਆ, ਤੁਸੀਂ ਪਹਿਲਾਂ ਜਦੋਂ ਚੁੱਲ੍ਹੇ 'ਚ ਗੁੱਲਾ ਪਾਉਣ ਵਾਲੀ ਗੱਲ ਵਾ, ਉਹ ਗੱਲ ਤੁਹਾਡੀ ਵੀ ਖੜੇ ਪੈਰ ਤੇ ਤੁਸੀਂ ਫੋਨ ਕਰਨਾ ਹੁੰਦਾ ਵਾ। ਰਾਤ ਦਾ ਮੈਨੂੰ ਦੱਸਿਆ ਹੁੰਦਾ ਤੇ ਮੈਂ ਚੱਲ ਸਵੇਰ ਦੇ ਹੀ ਸਾਰਾ ਆਪਣਾ ਕੰਮ ਟਾਈਮ ਨਾਲ ਕਰਕੇ ਤੁਰ ਪੈਣਾ ਸੀ। ਲੈ ਦੱਸ, ਐਡੀ ਵਿਹਲੀ ਆ ਮੈਂ, ਕੰਮ ਨਹੀਂ ਕੋਈ ਮੈਨੂੰ ਤੇ। ਅੱਛਾ ਤਿੰਨ ਜਾਣੀਆਂ, ਹੂੰ ਭੈਣਾ ਤਿੰਨ ਨਾਂ ਦੀਆਂ ਹੀ ਆ, ਬੀਬੀ ਕੋ ਕੋਈ ਕੰਮ ਨਹੀਂ ਕਰਾਉਂਦੇ ਤੇ ਉਹ ਵੀ ਨਾਂ ਆ ਵਰਗੀ ਆ ਗੁਰਪੀ ਵੀ। ਤੇ ਕਰਦੀ ਤੇ ਹੈਗੀ ਥੋੜਾ ਬਹੁਤਾ, ਪਰ ਜਿੰਨਾ ਹੁਣ ਮੈਨੂੰ ਕੰਮ ਪੈਂਦਾ ਉਹਨਾਂ ਥੋੜੀ ਕਰਦੀ ਆ। ਤੁਸੀਂ ਤੇ ਹੁਣ ਆਪਣੇ ਘਰ ਬੈਠੇ ਫੋਨ ਕਰੀ ਜਾਂਦੇ ਮਜ਼ੇ ਦੇ ਨਾਲ, ਤੇ ਬਾਹਰ ਨਿਕਲ ਕੇ ਵੇਖੋ ਆ ਧੁੰਦ ਤੇ ਠੰਡ ਕਿੰਨੀ ਆ। ਜਾਂ ਫਿਰ ਗੱਡੀ ਤੇ ਲੈ ਜਾਓ ਆਣ ਕੇ, ਉਹ ਵੀ ਮਾਸਟਰ ਨੇ ਕਿਤੇ ਜਾਣਾ ਹੁੰਦਾ ਗੱਡੀ ਲੈ ਕੇ। ਆ ਜਾਂਦੇ ਭੈਣਾ, ਆ ਜਾਂਦੇ ਆ। ਅਜੇ ਪੱਠਾ ਡੱਕਾ ਵੱਢ ਕੇ ਆਇਆ ਵਾ, ਨਹਾਉਣ ਡਿਆ ਵਾ, ਆਊਗਾ ਤੇ ਤਿਆਰ ਹੋ ਕੇ ਫੇਰ ਹੀ ਤੁਰਾਂਗੇ ਆਪਾਂ। ਠੀਕ ਆ ਭੈਣਾ, ਚੰਗਾ। ਹੱਦ ਵਾਲੀ ਗੱਲ ਕਰੀ ਜਾਂਦੀਆਂ ਲੈ ਵੀ। ਹਾਏ ਹਾਏ, ਹੁਣ ਇਹਨੇ ਨਹਾ ਕੇ ਨਹੀਂ ਨਿਕਲਣਾ ਮੈਨੂੰ ਲੱਗਦਾ, ਹੁਣ ਆਵਾਜ਼ ਮਾਰਾਂ।
ਕਿੱਦਾਂ ਕਿੰਨੀ ਚਲਾਕ ਆ, ਮੈਨੂੰ ਜਾਣ ਨਹੀਂ ਦਿੱਤਾ। ਹੁਣ ਆਪ ਵੇਖ ਲਾ ਕਿੰਨੀਆਂ ਤਿਆਰੀਆਂ ਖਿੱਚੀਆਂ ਵਾ। ਬੰਦਾ ਪੁੱਛੇ ਥੋੜਾ ਬਹੁਤ ਬੰਦਾ ਕੰਮ ਹੀ ਕਰਵਾ ਦੇ ਤਾਂ ਨਾਲ।
ਹੈਲੋ, ਝਾੜੂ ਇੱਥੇ ਲਾਉਂਦੀ, ਧਿਆਨ ਪਿੱਛੇ ਨੂੰ ਆ, ਕੀ ਬੜਬੜ ਕਰੀ ਜਾਣ ਡਈ?
ਤੇ ਬੋੜ ਬੋੜ ਹੀ ਕਰਨਾ ਵਾ। ਪਹਿਲਾਂ ਵੀ ਹੁਣ ਉਦੋਂ ਦੀਦੀ ਹੋ ਕੇ ਆਏ ਤੇ ਹੁਣ ਅੱਜ ਫੇਰ ਕਹਿੰਦੇ ਮੈਨੂੰ ਫੋਨ ਆ ਗਿਆ।
ਹੂੰ
ਫੋਨ ਦਾ ਤੇ ਇਹਨਾਂ ਨੂੰ ਅਹ, ਬਹਾਨਾ ਹੀ ਆ, ਕਿਹਾ ਹੀ ਹੋਣਾ ਵਾ ਇਹਨਾਂ ਨੂੰ ਫੋਨ ਕਰਕੇ।
ਕਿੱਥੋਂ ਕਿੱਥੋਂ ਫੋਨ ਆ ਗਿਆ?
ਪੇਕਿਆਂ ਤੋਂ।
ਹਾਂ,
ਤੇ ਤਿਆਰ ਹੋ ਕੇ ਬੈਠੇ ਆ, ਕੰਮ ਸਾਰਾ ਪਿਆ ਵਾ।
ਅੱਛਾ ਫੋਨ ਆ ਗਿਆ ਅੱਜ ਫੇਰ?
ਆਹੋ ਚੱਲੇ ਆਗੇ।
ਉਹਦੇ ਭਤੀਜੇ ਦਾ ਵਿਆਹ ਵਾ ਨਾ ਫਿਰ।
ਇਹ ਭਤੀਏ ਦਾ ਵਿਆਹ ਵਾ ਤੇ ਦੋ ਮਹੀਨੇ ਹੁਣ ਭਤੀਏ ਦਾ ਵਿਆਹ ਹੀ ਰਹਿਣਾ ਵਾ।
ਆਹ ਤੇ ਯਾਰ ਰਹਿਣਾ ਹੀ ਆ, ਭੂਆ ਵਾ ਉਹ ਵੱਡੀ, ਉਹ ਕਹਿੰਦੀ ਤਾਂ ਹੈਗੀ ਵੀ ਮੇਰੇ ਮੇਰੇ ਤੋਂ ਪੁੱਛਿਆ ਕੁਛ ਹਿਲਦੇ ਕੁ ਕਰਦੇ ਕੁਛ ਨਹੀਂ ਉਹ।
ਉਹ ਤੇ ਗੱਲ ਹੈਗੀ ਆ, ਪਰ ਇਹ ਥੋੜੀ ਹੈਗਾ ਵਾ। ਹੁਣ ਵੀ ਮੈਂ ਕੱਲ ਕਹਿੰਦੀ ਸੀ ਮੈਂ ਜਾਣਾ ਵਾ ਤੇ ਮੈਨੂੰ ਜਾਣ ਨਹੀਂ ਦਿੱਤਾ ਹੈਗਾ। ਇਹ ਮੈਨੂੰ ਕਦੋਂ ਵੀ ਫੋਨ ਆ ਸਕਦਾ ਵਾ।
ਉਹਦਾ ਚੰਗਾ ਕੀਤਾ ਜੇ ਨਹੀਂ ਜਾਣ ਦਿੱਤਾ ਤੈਨੂੰ ਤੇ। ਆ ਵੇਲਾ ਆ ਗਿਆ ਨਾ ਫੋਨ ਉਹਨੂੰ, ਉਹ ਸੱਚੀ ਬੋਲਦੀ ਸੀ।
ਨਹੀਂ ਤੇ ਪਤਾ ਤਾਂ ਹੈਗਾ ਹੁਣ ਉਹਨਾਂ ਦੇ ਪੇਕਿਆਂ ਨੂੰ ਵੀ ਤਾਂ ਪਤਾ ਹੀ ਆ ਵੀ ਹੁਣ ਛੁੱਟੀਆਂ ਵਾ ਤੇ ਉਹਨੇ ਵੀ ਜਾਣਾ ਵਾ, ਚਲ ਬਾਅਦ ਚ ਚਲ ਜਾਂਦੇ।
ਯਾਰ ਉਹਨਾਂ ਕੋਈ ਸ਼ਗਨਾਂ ਸੁਗਨਾਂ ਦਾ ਕੰਮ ਕਰਨਾ ਹੋਣਾ ਵਾ, ਏਦਾਂ ਏਦਾਂ ਨਹੀਂ ਬੋਲੀਦਾ ਹੋਈਦਾ। ਸ਼ਗਨਾਂ ਦੇ ਕੰਮ ਚੱਲੇ ਆ ਉਹ। ਵੀਰ ਵੀ ਨਾਲ ਚੱਲ ਗਿਆ, ਕੱਲੀ ਚੱਲੀ ਆ?
ਤੇ ਦੋ ਮਹੀਨੇ ਹੁਣ ਸ਼ਗਨਾਂ ਦੇ ਕੰਮ ਹੀ ਰਹਿਣੇ ਆ। ਫਿਰ ਮੈਨੂੰ ਤਾਂ ਕੋਈ ਬੋਲਣ ਹੀ ਨਹੀਂ ਦਿੰਦਾ ਹੈਗਾ ਤੇ ਮੈਂ ਕੀ ਕਰਾਂ?
ਚੱਲ ਦੇਖਾਂ ਵਾ ਉਹਨਾਂ ਦਾ ਵਿਆਹ ਵਾ, ਨਹੀਂ ਬੋਲੀਦਾ ਵੀ ਨਹੀਂ ਹੋਈਦਾ, ਕੋਈ ਗੱਲ ਨਹੀਂ। ਕੱਲ ਜਦੋਂ ਤੇਰੇ ਭਤੀਜੇ ਦਾ ਤੂੰ ਵੀ ਏਦਾਂ ਹੀ ਜਾਣਾ ਭੱਜ ਭੱਜ ਕੇ।
ਮੈਂ ਇਹਨਾਂ ਵਾਂਗੂ ਚਲਾਕੀਆਂ ਨਹੀਂ ਕਰਨੀਆਂ ਹੈਗੀਆਂ। ਇਹ ਥੋੜੀ ਆ ਵੀ ਇਹ ਹੁਣ ਪੇਕੇ ਤੁਰੇ ਰਹਿਣ ਤੇ ਮੈਂ ਜਾਵਾਂ ਨਾ।
ਉਹ ਯਾਰ ਉਹਨੇ ਗਈ ਸਵੇਰੇ, ਹੁਣ ਗਈ ਤੇ ਸ਼ਾਮਾਂ ਨੂੰ ਆ ਜਾਣਾ।
ਇਹ ਤਾਂ ਹੁਣ ਵੇਲਾ ਹੀ ਦੱਸੂਗਾ ਨਾ ਵੀ ਸ਼ਾਮਾਂ ਨੂੰ ਆਉਂਦੇ ਕਿ ਨਹੀਂ ਆਉਂਦੇ।
ਐਵੇਂ ਜਦੋਂ ਸ਼ਗਨਾਂ ਦੇ ਕੰਮ ਜਾਂਦੇ ਤੇ ਇਦਾਂ ਮੂੰਹ ਨਹੀਂ ਬਣਾਈਦਾ ਇਹਦਾ।
ਮੈਂ ਹੁਣ ਤੁਹਾਡੇ ਸਾਹਮਣੇ ਹੀ ਕਹਿਣ ਦੀ, ਉਹਨਾਂ ਨੂੰ ਥੋੜੀ ਮੈਂ ਕਿਹਾ ਵਾ।
ਆਹ ਤੇ ਗੱਲ ਤੇ ਇਹੀ ਹੈ ਨਾ ਵੀ ਉਹਨਾਂ ਸਾਹਮਣੇ ਬਣਾ ਲਿਆ ਜਾਂ ਮੇਰੇ ਸਾਹਮਣੇ ਬਣਾ ਲਿਆ, ਮੂੰਹ ਤੇ ਬਣਿਆ ਹੀ ਹੈ ਨਾ।
ਤੇ ਫਿਰ ਇਦਾਂ ਹੀ ਆ, ਜਦੋਂ ਕਿਸੇ ਨੂੰ ਟ- ਜਾਣ ਤੋਂ ਰੋਕੀਏ ਤੇ ਫਿਰ ਆਪ ਤੁਰ ਪਈਏ ਤੇ ਫਿਰ ਇਦਾਂ ਹੀ ਹੁੰਦੀ ਆ।
ਹੁਣ ਮੰਨ ਲਾ ਤੂੰ ਗਈ ਹੁੰਦੀ ਹੈ, ਹੁਣ ਤੇ ਫੋਨ ਕਰਨਾ ਹੀ ਪੈਣਾ ਨਾ, ਹੋ ਸਕਦਾ ਬਾਅਦ ਚ ਲੱਗ ਗਿਆ ਫੇਰ ਨੂੰ ਕੀ ਕਰਾਂਗੇ ਆਪਾਂ।
ਤੇ ਉਹਨਾਂ ਨੂੰ ਕਹਿ ਹੀ ਸਕਦੇ ਵੀ ਕੋਈ ਗੱਲ ਨਹੀਂ, ਆਪਾਂ ਇੱਕ ਦੋ ਦਿਨ ਠਹਿਰ ਕੇ, ਉਹਨਾਂ ਨੇ ਫੋਨ ਕੀਤਾ ਹੀ ਹੋਣਾ ਵਾ ਵੀ ਆਪਾਂ ਇੰਨੇ ਦਿਨ ਨੂੰ ਜਾਵਾਂਗੇ ਜਾਂ ਕਿੱਦਾਂ ਵੀ ਆ, ਤੇ ਬੰਦਾ ਕਹਿ ਹੀ ਦਿੰਦਾ ਵੀ ਆਪਾਂ ਉਦੋਂ ਨਹੀਂ ਸਾਡਾ ਟਾਈਮ, ਅਸੀਂ ਫੇਰ ਕਿਤੇ ਆਪਾਂ ਜਾਵਾਂਗੇ ਕਿਤੇ।
ਓਏ ਉਹਨਾਂ ਹੋਰ ਵੀ ਰਿਸ਼ਤੇਦਾਰ ਆਪਣੇ ਇਕੱਠੇ ਕੀਤੇ ਹੋਣੇ, ਇਕੱਲੀ ਭੂਆ ਦੇ ਥੋੜੀ ਬੈਠੇ ਆ। ਉਹਦੇ ਨਾਨਕਿਆਂ ਨੇ ਜਾਣਾ ਹੋਣਾ, ਮਾਸੀਆਂ ਨੇ ਜਾਣਾ ਹੋਣਾ, ਹੋਰ ਕਈ ਰਿਸ਼ਤੇਦਾਰੀਆਂ ਹੁੰਦੀਆਂ।
ਤੁਸੀਂ ਨਹੀਂ ਮੈਨੂੰ ਵਾਰੇ ਆਉਣ ਦੇਣਾ ਹੈਗਾ, ਨਾ ਉਹ ਉਹ ਵਾਰੇ ਆਉਣ ਦਿੰਦੀ ਦੀਦੀ ਤੇ ਨਾ ਤੁਸੀਂ ਆਉਣ ਦਿੰਦੇ।
ਇਸ ਵਾਰ ਵਾਲੀ ਤਾਂ ਗੱਲ ਹੀ ਕੋਈ ਨਹੀਂ।
ਚਲੋ ਠੀਕ ਆ, ਮੈਨੂੰ ਇੱਥੇ ਰਹਿਣ ਦਿਓ ਤੇ ਇਹਨਾਂ ਨੂੰ ਘੁੰਮਣ ਦਿਓ ਫਿਰ।
ਆਹ ਘੁੰਮਣ ਉਹ ਚੰਗੇ ਚੱਲੇ ਆ, ਮਨਾਲੀ ਚੱਲੇ ਘੁੰਮਣ। ਆ ਫਿਰ ਕੋਲ ਕਰਨਾ ਆਪਣੇ ਕੰਮ, ਰਿਸ਼ਤੇਦਾਰਾਂ ਦੇ ਕੰਮ ਤੇ ਉਹਨਾਂ ਕਰਨਾ ਹੀ ਨਹੀਂ ਆਪਣੇ।
ਤੇ ਮੈਂ ਵੀ ਫਿਰ ਮਾਪੇ ਪੇਕਿਆਂ ਵਾਲੀ ਆ, ਮੈਂ ਵੀ ਤਾਂ ਜਾਣਾ ਹੀ ਆ, ਮੈਂ ਕਿਹੜਾ ਮੁੱਲ ਦੀ ਲਿਆਂਦੀ ਆ ਫਿਰ।
ਬੋਲਦੀ ਤੈਨੂੰ ਕਿਹਾ ਵਾ ਆਪਾਂ ਫੇਰ ਚੱਲ ਜਾਂਗੇ, ਇੱਧਰ ਚੱਲ ਜਾਂਗੇ, ਛੁੱਟੀਆਂ ਆਉਣੀਆਂ ਕਿਤੇ ਸ਼ਨੀਵਾਰ ਚੱਲ ਜਾਂਗੇ, ਆ ਹੀ ਜਾਣਾ ਇਹਨਾਂ ਨੇ।
ਉਦੋਂ ਫਿਰ ਉਹਨਾਂ ਦੀ ਤਿਆਰੀ ਹੋਣੀ ਆ ਵੀ ਗੋਆ ਜੇ ਨਿਆਣੇ ਘਰ ਵਾ ਤੇ ਗ- ਗੋਪੀ ਵੀਰੇ ਨੂੰ ਨੀ ਕੰਮ ਬਹੁਤਾ ਹੈਗਾ ਤੇ ਅਸੀਂ ਜਾਂਦੇ ਆ।
ਬਾਰ-ਬਾਰ ਉਹਨਾਂ ਕਿਉਂ ਜਾਣਾ?
ਤੇ ਵਿਆਹ ਵਾ, ਫਿਰ ਦੋ ਮਹੀਨੇ ਵਿਆਹ ਹੀ ਚੱਲਣਾ ਵਾ ਨਾ।
ਉਹ ਅੱਜ ਨਾ ਵਰੀ ਬਣਾ ਲੈਣੀ ਆ, ਮੁੜ ਕੇ ਕਿਤੇ ਗਹਿਣੇ ਗੁਣੇ ਬਣਾਉਣਾ ਤੇ ਚੱਲ ਜਾਣਗੇ, ਹੋਰ ਰੋਜ਼ ਥੋੜ੍ਹੀ ਜਾਣਾ ਉਹਨਾਂ।
ਜਿੱਦਣ ਮੈਂ ਜਾਣਾ ਹੋਊਗਾ ਨਾ ਉਦਣ ਹੀ ਫਿਰ ਗਹਿਣੇ ਬੰਨੇ ਵੇਖਿਓ।
ਹਾਂ ਲੈ
ਜਾ ਮੈਨੂੰ ਕੰਮ ਕਰ ਲੈਣ ਦਿਓ।
ਕੰਮ ਕਰ, ਐਵੇਂ ਬੋਲੀਦਾ ਨਹੀਂ ਹੁੰਦਾ।
ਤੇ ਬੋਲਾਂ ਨਾ ਤੇ ਕੀ ਕਰਾਂ ਫਿਰ ਮੈਂ?
ਆਪ ਜਦੋਂ ਜਾਣਦੇ ਉਹਨਾਂ ਨੂੰ ਸ਼ਗਨਾਂ ਦੇ ਕੰਮ ਚੱਲੇ ਆ।
ਤੁਹਾਨੂੰ ਬਹੁਤਾ ਫਿਕਰ। ਜਾਓ ਮੈਨੂੰ ਘਰ ਝਾੜੂ ਲਾ ਲੈਣ ਦਿਓ, ਮੈਂ ਮੈਨੂੰ ਲੇਟ ਹੋਣ ਡਈ ਆ।
ਤੇ ਮਾ ਚਾਚਾ ਮਾਤਾ ਨਾਲ ਹੋ ਗਈ ਗੱਲ? ਮਾਤਾ ਨੂੰ, ਮਾਤਾ ਕਿੱਥੇ ਆ?
ਮੰਮੀ ਉਧਰ ਜੋਤੀ ਉਹਨਾਂ ਵੱਲ ਚਲੇ ਗਏ ਆ।
ਤੇ ਮਾਤਾ ਨੂੰ ਪਤਾ ਵੀ ਚੱਲੇ ਆ ਇਹ?
ਤੇ ਮੰਮੀ ਤੋਂ ਪੁੱਛ ਕੇ ਚੱਲੇ ਹੋਣਗੇ, ਮੈਨੂੰ ਥੋੜੀ ਪਤਾ ਵੀ ਪੁੱਛਿਆ ਕਿ ਨਹੀਂ ਪੁੱਛਿਆ।
ਹੂੰ ਅੱਛਾ ਚੱਲ ਜਾਣ ਦੇ ਆ, ਕਰ ਤੂੰ ਕੰਮ।
ਹਾਂ ਚਲੋ ਜਾਓ ਮੈਨੂੰ ਜਿਹੜਾ ਨਹੀਂ ਕੋਈ ਉਹ ਮੰਮੀ ਆ ਤੇ ਮੰਮੀ ਉਹਨਾਂ ਵੱਲ ਦੇ ਤੇ ਇਹ ਤੇ ਉਹ ਉਹਨਾਂ ਵੱਲ ਦੇ, ਮੈਂ ਇਕੱਲੀ ਬਸ ਕੰਮ ਨੂੰ ਖਪਣ।
ਲੈ ਗੋਪੀ, ਤੈਨੂੰ ਪਤਾ ਤੇ ਹੈਗਾ ਵੀ ਜਾਣਾ ਵਾ ਤੇ ਤੂੰ ਕਿੱਥੇ ਜਾਨੀ ਆ? ਸਾਡੇ ਲਾਗੇ ਸੌ ਗੱਲਬਾਤ ਕੋਈ ਕਰਨੀ, ਕੋਈ ਕੰਮ ਦੱਸਣਾ ਪੁੱਛਣਾ ਹੁੰਦਾ। ਫੇ ਤੂੰ ਹੁਣ ਭਾਰੀ ਮੈਨੂੰ ਲੱਗਦਾ ਉੱਥੇ ਤੱਕ ਹੀ ਲੈ ਜਾਣੀ ਆ।
ਤੇ ਤੇ ਹੁਣ ਦੀਦੀ ਜਿਹੜਾ ਝਾੜੂ ਲਾਉਣਾ ਉਹ ਤੇ ਲਾਉਣਾ ਹੀ ਆ।
ਚੱਲ ਝਾੜੂ ਲਾ ਲਾ ਤੇ ਹੁਣ ਬਾਕੀ ਕੰਮ ਜਿਹੜੇ ਹੁਣ ਉਹ ਵੀ ਕਰਦੀ ਰਵੀਂ ਆਪਣੇ ਟਾਈਮ ਨਾਲ।
ਦੀ ਕੰਮ ਕਿਹੜੇ ਆ ਕਰਨ ਵਾਲੇ?
ਵੀ ਕਰਨੇ ਹੁਣ ਤੇ ਬਥੇਰੇ, ਨਾ ਕਰਨਾ ਹੋਵੇ ਤੇ ਕੋਈ ਵੀ ਨਹੀਂਗਾ। ਠੀਕ ਆ, ਆਟਾ ਪਾਉਣ ਵਾਲਾ ਡਰੰਮੀ 'ਚ, ਭਾਂਡਾ ਛੰਨਾ ਲੈ ਮਾਂਜਣ ਵਾਲਾ, ਰੋਟੀਆਂ ਅਜੇ ਪਕਾਉਣ ਵਾਲੀਆਂ। ਤੈਨੂੰ ਇੰਨਾ ਨਹੀਂ ਪਤਾ ਵੀ ਉਹਨਾਂ ਨੇ ਜਾਣਾ ਵਾ। ਆ ਹੁਣ ਦਸ ਹਜ਼ਾਰਾਂ ਉੱਤੋਂ ਵੱਜ ਗਏ ਆ, ਸਵੇਰ ਦੀ ਚਾਹ ਨਾਲ ਇੱਕ ਇੱਕ ਰੋਟੀ ਖਾਧੀ ਆ। ਹੁਣ ਉਹ ਜਾਂਦੇ ਆ, ਪਹਿਲਾਂ ਰੋਟੀ ਮੰਗਣ ਡੈ ਪਾਂਗੇ ਵੀ ਆਹੋ ਸਾਨੂੰ ਰੋਟੀ ਦਿਓ। ਅਗਲੀਆਂ ਸੁਣਾਉਂਦੀਆਂ ਵੀ ਤਿੰਨ ਜਾਣੀਆਂ ਵਾ ਤੁਸੀਂ ਘਰ ਦੇ ਵਿੱਚ ਕੰਮ ਕਰਨ ਵਾਲੀਆਂ।
ਤੇ ਨਹੀਂ ਦੀਦੀ, ਆਟਾ ਤੁਸੀਂ ਪਾ ਹੀ ਜਾਂਦੇ ਤਾਂ ਟਰਮੀ 'ਚ, ਕਿਤੇ ਕਿੰਨਾ ਕੁ ਟਾਈਮ ਲੱਗਣ ਲੱਗਾ ਹੈ?
ਹਾਏ। ਤੂੰ ਵਾਂਡੇ ਤੁਰੀ ਹੋਵੇਂ, ਤੈਨੂੰ ਮੈਂ ਆਖਾਂ ਆਟਾ ਪਾ ਦੇ, ਪਾ ਦੇਂਗੀ?
ਮੈਂ ਤਾਂ ਦੀਦੀ ਜਾਣਾ ਹੀ ਨਹੀਂ ਕਿਤੇ, ਮੈਂ ਤਾਂ ਇੱਥੇ ਘਰ ਜੋਗੀ ਰਹਿਣਾ ਵਾ।
ਆਹੋ, ਘਰ ਜੋਗੀ ਰਹਿਣਾ, ਤੈਨੂੰ ਬਹਾਨੇ ਜਿੰਨੇ ਮਰਜ਼ੀ ਓਨੇ ਹੀ ਆਉਂਦੇ ਆ, ਕਰੀ ਜਾ ਜਿੰਨੇ ਮਰਜ਼ੀ। ਉਦਾਂ ਤੇਰਾ ਨਹੀਂ ਇਰਾਦਾ, ਤੂੰ ਨਹੀਂ ਗਈ। ਮੇਰੇ ਤੋਂ ਤਾਂ ਬਗੈਰ ਤੇਰੇ ਭਾਜੀ ਨੇ ਕਿੰਨੀ ਵਾਰ ਤੈਨੂੰ ਕਹਿ ਕੇ ਆਇਆ ਵਾ, ਤੂੰ ਆਪਣੀ ਮਰਜ਼ੀ ਨਾਲ ਹੀ ਨਹੀਂ ਤੁਰੀ। ਮੈਂ ਫੋਨ ਕਰਤਾ, ਮੈਂ ਫੋਨ ਕਰਤਾ। ਉਹ ਆਂਦਾ ਇਹੋ ਕਹੀ ਗਈ ਫੋਨ ਕਰ ਦਿੱਤਾ, ਤੂੰ ਨਹੀਂ ਜਾਣਾ ਤੇ ਨਾ ਜਾ। ਮੇਰਾ ਤਾਂ ਹੁਣ ਸਾਏ ਦਾ ਕੰਮ ਆ, ਮੈਨੂੰ ਤਾਂ ਹੁਣ ਜਦੋਂ ਫੋਨ ਆ ਗਿਆ ਉਦੋਂ ਜਾਣਾ ਮੈਂ। ਤੈਨੂੰ ਮੈਂ ਆਖਿਆ ਸੀ ਨਾ ਕੱਲ ਵੀ, ਮੈਨੂੰ ਪਤਾ ਨਹੀਂ ਕਿਹੜੇ ਵੇਲੇ ਫੋਨ ਆ ਜਾਣਾ, ਆ ਗਿਆ ਕਿ ਨਹੀਂਗਾ? ਮੈਂ ਝੂਠ ਨਹੀਂ ਗੀ ਬੋਲਦੀ।
ਚਲ ਠੀਕ ਹੈ, ਮੈਂ ਪਾ ਲੂੰਗੀ। ਤੇ ਫਿਰ ਏਦਾਂ ਕਰੋ, ਫਿਰ ਕੱਪੜੇ ਤਾਂ ਪਾ ਜਾਓ ਮਸ਼ੀਨ 'ਚ, ਫਿਰ ਬਾਅਦ 'ਚ ਮੈਂ ਹੰਘਾਲ ਲੂੰਗੀ।
ਚੱਲ ਠੀਕ ਆ, ਕੱਪੜੇ ਮੈਂ ਪਾ ਦਿੰਨੀ ਆ। ਤੇ ਨਾਲੇ ਹੁਣ ਬੀਬੀ ਨੂੰ ਮਾੜਾ ਜਿਹਾ ਮੈਂ ਦੱਸਿਆ ਸੀ ਉਹ ਵੀ ਇਦਾਂ ਕਰਕੇ ਫੋਨ ਆਇਆ ਸੀ, ਜਾਣਾ ਵਾ, ਤੇ ਬੀਬੀ ਪਤਾ ਨਹੀਂ ਕਿੱਧਰ ਖਿਸਕ ਗਈ ਆ।
ਮੰਮੀ ਤਾਂ ਉੱਧਰ ਜੋਤੀ ਘਰ ਗਿਆ ਵਾ।
ਸਾਡਾ ਕਿਹੜਾ ਕੋਈ ਖਰਚਾ ਲੱਗਣਾ ਸੀਗਾ, ਅਸੀਂ ਕਿਹੜਾ ਕੋਈ ਪੈਸਾ ਮੰਗਣਾ ਸੀ ਬੀਬੀ ਕੋਲੋਂ ਵੀ। ਬੀਬੀ ਵੀ ਖਿਸਕ ਗਈ ਵੀ ਖਰੇ ਕਿੰਨੇ ਕੁ ਪੈਸੇ ਮੰਗ ਲੈਣੇ ਵੀ ਇਹਨਾਂ ਨੇ ਜਾਣਾ। ਸਾਡਾ ਤੇ ਸਿਰਫ ਇਹੋ ਤੇਲ ਹੀ ਲੱਗਣਾ ਜਿਹੜਾ ਪਾਉਣਾ ਮੋਟਰਸਾਈਕਲ ਸੌ ਡੇਢ ਸੌ ਦਾ।
ਤੇ ਪੈਸੇ ਭਾਜੀ ਕੋ ਹੋਣੇ ਹੀ ਆ।
ਚਲੋ ਹੋਣਗੇ ਵੀ ਤਾਂ ਅਸੀਂ ਕਿਹੜੇ ਖਰਚਣੇ ਆ, ਅਸੀਂ ਨਹੀਂ ਕਿ ਖਰਚਣੇ। ਨਾਲੇ ਤੇ ਮੈਨੂੰ ਤੇ ਇਹ ਨਹੀਂ ਸਮਝ ਲੱਗਦੀ ਏਦਾਂ ਕੰਨਾ ਕੇਸਲ ਕੀਤਿਆਂ ਨੀ ਗਾ ਸਰਨਾ ਹੈਗਾ। ਦੂਜੀ ਗੱਲ ਇਹ ਹੀ ਉਹ ਸਾਡੇ ਕੋਲ ਪਤਾ ਨਹੀਂ ਆਇਆ ਜਾਣਾ ਵੀ ਸ਼ਾਮਾਂ ਨੂੰ ਕਿ ਨਹੀਂ ਆਇਆ ਜਾਣਾ, ਕਿਤੇ ਮੇਰੇ ਸਿਰ ਤੇ ਨਾ ਰਹੀਂ ਵੀ ਉਹਨੇ ਆ ਜਾਣਾ ਵਾ ਤੇ ਸਬਜ਼ੀ ਧਰ ਲੈਣੀ ਤੇ ਰੋਟੀਆਂ ਪਕਾ ਲੈਣੀਆਂ ਵਾ, ਇਹ ਵੀ ਨਹੀਂ ਹਜੇ ਸਾਡਾ ਪਤਾ।
ਕੀ ਦੀਦੀ? ਕੋਈ ਗੱਲ ਨਹੀਂ ਦੀਦੀ, ਤੁਸੀਂ ਦੋ ਦਿਨ ਰਹਿ ਆਇਓ।
ਆਹੋ, ਮੈਂ ਘਰੋਂ ਜੋ ਕੱਢੀ ਦੋ ਦਿਨ ਰਹਿ ਆਵਾਂ, ਨਾਲੇ ਮੈਂ ਤੇਰੇ ਆਖੇ ਲੱਗ ਕੇ, ਮੈਨੂੰ ਕੰਮ ਹੋਰ ਕੋਈ ਨਹੀਂ ਨਾ ਹੈਗਾ। ਮੇਰਾ ਪੂਰਾ ਰੋਟੀਆਂ ਦਾ ਹੀ ਮੇਰੇ ਸਿਰ ਤੇ ਪਾਤਾ, ਚੌਂਕੇ ਦਾ ਹੀ ਪਾਤਾ, ਮੈਂ ਹੁਣ ਸਭ ਲਟਾ ਕੇ ਛੱਡ ਦੇਣੇ ਆ।
ਤੇ ਨਹੀਂ ਦੀਦੀ, ਮੈਂ ਇਹ ਚ ਘਰੋਂ ਕੱਢਣ ਵਾਲੀ ਕਿਹੜੀ ਗੱਲ ਹੋਈ? ਮੈਂ ਤੁਹਾਨੂੰ ਇਹ ਕਿਹਾ ਵੀ ਜੇ ਅਹ, ਮ- ਚਲੋ ਹੈਗਾ ਵਾ ਤੇ ਵੀ ਵੀ ਵਿਆਹ ਦਾ ਕੰਮ ਤੇ ਰਹਿ
ਹਾਏ, ਤੇ ਜਦੋਂ ਹੁਣ ਭਰ ਕੇ ਨਾ ਕੋਈ ਕੰਮ ਹੋਊਗਾ, ਪਰਸੋਂ ਨਾ ਹੋਊਗਾ, ਜੇ ਮੈਂ ਰਹਿ ਪਊਂਗੀ ਦੋ ਦਿਨ, ਜੇ ਮੈਂ ਫੇਰ ਆ ਗਈ, ਅਗਲਿਆਂ ਫੇਰ ਫੋਨ ਕਰਤਾ ਵੀ ਸੋਨਾ ਬਣਾਉਣਾ ਕੋਈ ਚੀਜ਼ ਨਹੀਂ, ਫੇਰ ਤੇਰੇ ਵਰਗੀ ਨੇ ਭੁੜਕਣਾ ਵਾ ਵੀ ਫੇਰ ਤੁਰ ਪਈ ਆ। ਜਦੋਂ ਮੈਨੂੰ ਫੋਨ
ਮੈਂ ਨੀ ਦੀਦੀ ਭੁੜਕਦੀ ਹੈਗੀ, ਮੈਂ ਤਾਂ ਕਹਿੰਦੀ ਵੀ ਮੈਂ ਕਰ ਲੂੰਗੀ ਕੰਮ।
ਜਦੋਂ ਮੈਨੂੰ ਕੋਈ ਫੋਨ ਆਉਣਾ, ਜਦੋਂ ਉਹਨਾਂ ਨੂੰ ਕੋਈ ਕੰਮ ਆਉਣਾ, ਮੈਂ ਉਦੋਂ ਹੀ ਜਾਂਦੀ, ਮੈਂ ਵਾਧੂ ਨਹੀਂ ਤੁਰੀ ਫਿਰਦੀ। ਇੰਨਾ ਟਾਈਮ ਮੇਰੇ ਕੋਲ ਵੀ ਨਹੀਂ ਹੈਗਾ ਵਾਧੂ ਜਾਣ ਦਾ, ਠੀਕ ਆ? ਨਾਲੇ ਤੈਨੂੰ ਪਤਾ ਵੀ ਹੈਗਾ ਸਾਰਾ, ਕਿਤੇ ਉਹਨਾਂ ਨੇ ਗ- ਸਿਆਲ ਵਾਲੇ ਸੂਟ ਬਣਾਉਣੇ ਹੋਣ ਨਾ, ਘਰ ਵਾਲੇ ਵੀ ਸਿਆਲ 'ਚ, ਤੈਨੂੰ ਸਾਰਾ ਪਤਾ ਵੀ ਗਰਮੀਆਂ ਵਾਲੇ ਸਿਆਲ ਵਾਲੇ ਤਾਂ ਮੈਨੂੰ ਫੋਨ ਕਰਨਾ ਹੁੰਦਾ, ਭੂਆ ਜੀ ਨਾਲੇ ਆਣ ਕੇ ਆਪਣੇ ਸੂਟ ਲੈ ਲਓ, ਬਣਵਾ ਲਓ, ਤੇ ਨਾਲੇ ਸਾਨੂੰ ਵੀ ਦੱਸੋ ਕਿੱਦਾਂ ਦੇ ਰੰਗ ਲੈਣੇ ਆ। ਜਾਂ ਤੇ ਤੈਨੂੰ ਭੁਲੇਖਾ ਹੋਵੇ ਕਿਸੇ ਗੱਲ ਦਾ, ਫੇਰ ਤਾਂ ਤੂੰ ਆਖੇ ਵੀ ਇਹ ਉਦਾਂ ਹੀ ਤੁਰੀ ਫਿਰਦੀ ਆ। ਇੰਨੀ ਕੁ ਮੇਰੀ ਉੱਥੇ ਹੈਗੀ ਆ ਚੌਧਰ, ਮੇਰੇ ਤੋਂ ਬਗੈਰ ਅਗਲੇ ਪੈਰ ਨਹੀਂ ਪੁੱਟਦੇ, ਖਰਚਾ ਵੀ ਉਹਨਾਂ ਦਾ ਹੀ ਆ ਤੇ ਮੈਂ ਸਿਰਫ ਜਾ ਕੇ ਗੱਲਾਂ ਹੀ ਕਰਨੀਆਂ।
ਉਹ ਤਾਂ ਚੱਲ ਦੀਦੀ ਹੈਗਾ, ਉਹ ਤਾਂ ਸਾਰ ਧੀ ਭੈਣ ਦੀ ਹੁੰਦੀ ਆ ਪੇਕੇ ਤੇ ਚੌਧਰ ਹੀ ਹੁੰਦੀ।
ਹਰ ਇੱਕ ਦੀ ਨਹੀਂ ਹੁੰਦੀ, ਕਿਸੇ ਕਿਸੇ ਦੀ ਹੁੰਦੀ ਆ, ਸਾਰਿਆਂ ਦੀ ਨਹੀਂ ਹੁੰਦੀ। ਅੱਜ ਕੱਲ ਦੀਆਂ ਕੁੜੀਆਂ ਬੁੜੀਆਂ ਪਤਾ ਕਿੱਦਾਂ ਦੀਆਂ ਵਾ, ਕਿਤੇ ਜਰਦੀਆਂ ਨਹੀਂ ਵੇਖ ਕੇ ਆਪਣੇ ਮਾਪਿਆਂ ਨੂੰ ਵੀ ਹਾਏ ਭਰਜਾਈ ਨੇ ਇੰਨਾ ਮਹਿੰਗਾ ਸੂਟ ਪਾ ਲਿਆ ਵਾ, ਹਾਏ ਮੇਰੇ ਭਰਾ ਦਾ ਇੰਨਾ ਖਰਚਾ ਕਰਾਤਾ ਵਾ। ਅਸੀਂ ਆਨੇ ਸਗੋਂ ਲਓ, ਜੇ ਹੈਗੇ ਆ ਕੋਲ ਕੋਲ ਤੇ ਜਿੱਦਾਂ ਦਾ ਮਰਜ਼ੀ ਲਈ ਲਓ, ਐਸ਼ ਦੀ ਜ਼ਿੰਦਗੀ ਜੀਓ, ਸੋਹਣੇ ਪਾਓ ਤੇ ਸੋਹਣੇ ਲੱਗੋਗੇ। ਸਾਰੀਆਂ ਨਹੀਂ ਇੱਕੋ ਜਿਹੀਆਂ ਹੁੰਦੀਆਂ, ਸਾਰੀਆਂ ਨੂੰ ਨਹੀਂ ਕੋਈ ਪੁੱਛਦਾ ਅੱਜ ਕੱਲ ਪੇਕੇ।
ਆਹੋ, ਇਹ ਤੇ ਹੈ ਹੀ ਆ। ਆਹੋ, ਸਾਡੇ ਪੇਕੇ ਤਾਂ ਸਾਨੂੰ ਪੁੱਛਦੇ ਹੀ ਨਹੀਂ ਨਾ, ਇਹਨਾਂ ਦੇ ਪੁੱਛਦੇ ਆ। ਗੱਲ ਵੀ ਨਾ ਪਤਾ ਨਹੀਂ ਕਿੱਥੋਂ ਕੱਢਦੇ ਆ। ਗੁਰਵਾਰ ਕਿੱਧਰ ਚੱਲ ਚੱਲਿਆ ਵਾ? ਆ ਜਾ ਘਰ, ਘਰ ਆ ਜਾ। ਜਾ ਨਹੀਂ ਤੇ ਫਿਰ ਦਾਦੀ ਮੰਮਾ ਉੱਧਰ ਗਿਆ, ਚੱਲ ਜਾ।
ਵਾਹਿਗੁਰੂ।
ਲੈ ਵੀ ਤੁਹਾਡਾ ਤੇ ਨਹਾਉਣ ਹੀ ਲੰਮਾ ਹੋ ਗਿਆ, ਬੁੜੀਆਂ ਨਾਲੋਂ ਵੀ ਜ਼ਿਆਦਾ ਚਿਰ ਲਾਉਂਦੇ ਤੁਸੀਂ ਤੇ ਓਦਾਂ।
ਕੀ ਹੋ ਗਿਆ ਹੁਣ? ਮੈਂ ਤੈਨੂੰ ਪਤਾ ਵਾ ਮੈਂ ਸਾਰਾ ਕੰਮ ਕਰਕੇ ਫਿਰ ਨਹਾ ਕੇ ਤੇ ਫਿਰ ਹੀ ਤਿਆਰ ਹੋਣਾ ਸੀ।
ਤੇ ਬਾਹਰ ਵੇਖਾਂ ਕਿੰਨਾ ਦਿਨ ਆ ਗਿਆ ਵਾ ਤੇ ਆਉਣ ਜਾਣਾ ਕਿਹੜੇ ਵੇਲੇ ਤੇ ਆਉਣਾ ਕਿਹੜੇ ਵੇਲੇ ਆ।
ਚੱਲ ਤੁਰ ਤੁਰ ਤੁਰ, ਮੈਂ ਤੇ ਤਿਆਰ ਹਾਂ, ਚੱਲ।
ਅਗਲੀ ਮੈਨੂੰ ਸੁਣਾਉਣ ਵੀ ਡੈ ਪਈ ਆ, ਆਟਾ ਡਰਮੀ ਚ ਪਾ ਕੇ ਜਾਵੀਂ ਆਂਦੀ। ਦੱਸ ਹੁਣ ਮੈਂ ਆਟਾ ਪਾਵਾਂ ਨਵੇਂ ਲੀੜੇ ਪਾ ਕੇ? ਤੁਸੀਂ ਸਾਈਡ ਤੇ ਬੜੀ ਲੈਂਦੇ ਨਾ ਗੋਪੀ ਦੀ, ਤੇ ਗੋਪੀ ਜਿਹੜੀ ਮੀਸਣੀ ਉਹ।
ਤੇ ਜੇ ਤੈਨੂੰ ਸਵੇਰ ਦਾ ਹੀ ਪਤਾ ਵੀ ਉਹ ਪਾਉਣ ਵਾਲਾ, ਤੇ ਲੀੜੇ ਪਾਉਣ ਤੋਂ ਪਹਿਲਾਂ ਉਹ ਕੰਮ ਕਰ ਲੈਂਦੀ ਆਪਣਾ।
ਤੇ ਹੋਰ ਕੰਮ ਮੈਨੂੰ ਕੋਈ ਨਹੀਂ ਕਰਨ ਵਾਲੇ। ਮੈਂ ਨਹੀਂ ਮੈਨੂੰ ਮੱਤਾਂ ਦਿੰਦੀ ਵੀ ਆਟਾ ਪਾ ਕੇ ਜਾ। ਲੈ ਦੱਸ
ਕੀ ਤੂੰ ਕਸੀਦਾ ਕੱਢਦੀ ਆ? ਨਹੀਂ ਤੈਨੂੰ ਕੰਮ ਬੜੇ ਆ, ਕੰਮ ਬੜੇ ਮੈਨੂੰ। ਕੀ ਕਰਦੇ ਤੁਸੀਂ? ਕੀ ਇੱਕ ਨਿੱਕੇ ਜਿਹੇ ਚੌਂਕੇ ਦੇ ਵਿੱਚ ਤੁਹਾਡੇ ਕੋਲ ਤਿੰਨ ਜਾਣੀਆਂ ਨਹੀਂ ਸਮਾਈਆਂ ਜਾਂਦੀਆਂ।
ਹੁਣ ਲੜ ਕੇ ਜਾਣਾ, ਮੈਂ ਜਾਣ ਲੱਗਿਆ ਵੀ ਅੱਗੋਂ ਪਿੱਛੋਂ ਤੇ ਚੌਵੀ ਘੰਟੇ ਲੜਨਾ ਲੜਨਾ ਤੇ ਜੇ ਹੁਣ ਲੜ ਕੇ ਜਾਣਾ ਘਰੋਂ ਹੀ ਬਲੇਚਣ ਕਰਕੇ ਜਾਣਾ।
ਚੱਲ ਬਾਬਾ ਚਲੋ ਜੀ ਮਹਾਰਾਜ ਚਲੋ, ਉਹ ਮਹਾਰਾਜ ਚਲੋ ਫਿਰ।
ਉਹਦੇ ਆ ਤੁਹਾਨੂੰ ਗੱਲ ਦੱਸਾਂ ਇੱਕ,
ਕਾਹਦੀ ਗੱਲ ਹੁਣ ਕੀ ਉੱਥੇ ਗੱਲ ਨੂੰ ਹੋ ਗਿਆ ਜੀ?
ਇਹ ਗੱਲ ਹੀ ਦੱਸਣ ਲੱਗੀ ਆ। ਹੁਣ ਜਿੱਦਾਂ ਲੀੜਾ ਕੱਪੜਾ ਬਣਾਉਣਾ ਉਹਨਾਂ ਨੇ ਉੱਥੇ, ਤੇ ਉਹਨਾਂ ਨੇ ਤੁਹਾਨੂੰ ਵੀ ਆਖਣਾ ਵੀ ਆਪਣੇ ਕੱਪੜੇ ਪਸੰਦ ਦੇ ਲੈ ਲਓ।
ਹਾਂ ਹਾਂ
ਮੈਂ ਤਾਂ ਲੈ ਲੈਣੇ ਜਿੱਦਾਂ ਦੇ ਮੇਰਾ ਜੀ ਕੀਤਾ, ਮੈਂ ਆਪਣੀ ਮਰਜ਼ੀ ਦੇ, ਤੁਸੀਂ ਹੁਣ ਆਪਣੀ ਮਰਜ਼ੀ ਦੇ ਲੈ ਲਿਓ।
ਯਾਰ ਉਹ ਉਹ- ਉਹਨਾਂ ਕੋਲ ਲੀੜੇ ਕਿਉਂ ਬਣਾਉਣੇ ਅਸੀਂ? ਅਸੀਂ ਆਪਣੇ ਬਣਾਵਾਂਗੇ ਆਪੇ ਹੀ।
ਹਾਏ ਰੱਬਾ, ਉਹ ਚੱਲੇ ਨਹੀਂ ਬਰੀ ਬਣਾਉਣ ਤੋਂ, ਉਹਨਾਂ ਨੇ ਦੇਣੇ ਨਹੀਂ ਲੀੜੇ ਬਣਾ ਕੇ ਸਾਨੂੰ।
ਉਹ ਜਾ ਯਾਰ ਕੀ ਐ ਇਦਾਂ ਦਾ, ਮੈਂ ਉੱਥੇ ਬੁਰੇ ਜੇ ਨਾ ਲੱਗਾਂਗੇ ਲੀੜਾ ਮੈਂ ਲੈਂਦਾ ਉਹਨਾਂ ਕੋਲ ਲੀੜੇ ਲੈਂਦਾ।
ਬੋਰ ਕਾਹਦੀ ਯਾਰ, ਤੁਸੀਂ ਕਿਤੇ ਇਹ ਨਾ ਆਖਣ ਡੈ ਪਿਓ ਮੈਂ ਨਹੀਂ ਬਣਾਉਣੇ, ਮੇਰੇ ਹੈਗੇ ਆ, ਏਦਾਂ ਉਦਾਂ ਕੋਈ ਗੱਲ ਨਾ ਕਰਿਓ। ਚੁੱਪ ਕਰਕੇ ਨਾ ਦੋ ਵਧੀਆ ਕੁੜਤੇ ਪਜਾਮੇ ਬਣਵਾ ਲਿਓ।
ਇਦਾਂ ਕਰ ਮੇਰੇ ਚੇਪੀ ਲਾ ਦੇ ਮੂੰਹ ਨੂੰ, ਮੈਂ ਚੁੱਪ ਰਹੂੰਗਾ।
ਚੁੱਪ ਰਹਿਣ ਦੀ ਤੇ ਮੈਂ ਗੱਲ ਹੀ ਨਹੀਂ ਕੀਤੀ, ਮੈਂ ਸਗੋਂ ਕਿਹਾ ਵੀ ਚੁੱਪ ਨਾ ਰਿਓ, ਬਣਵਾ ਲਿਓ ਜਦੋਂ ਤੁਹਾਨੂੰ ਕਹਿਣਗੇ। ਤੇ
ਚੱਲ ਇਦਾਂ ਕਰਾਂਗੇ, ਮੈਂ ਉਹਨਾਂ ਨੂੰ ਆਖਾਂ ਪਹਿਲਾਂ ਮੇਰਾ ਬਣਾ ਲਓ, ਫਿਰ ਤੁਸੀਂ ਆਪਣੇ ਖਰੀਦਿਓ।
ਪਹਿਲਾਂ ਤਾਂ ਉਹਨਾਂ ਰੁਮਾਲਾ ਸਾਹਿਬ ਲੈਣਾ ਬਾਬੇ ਦਾ ਹੈਂ, ਫੇਰ ਉਹਨਾਂ ਨੇ ਸੂਟ ਲੈਣੇ ਆ ਮੇਰਾ ਤੇ ਮੇਰੀ ਭਤੀਜੀ ਦਾ, ਧੀਆਂ ਦੇ ਸੂਟ ਲੈਣੇ ਪੁੰਨ ਦੇ ਥਾਂ।
ਅੱਛਾ
ਫੇਰ ਉਹਨਾਂ ਨੇ ਗਾੜੀ ਵਰੀ ਬਣਾਉਣੀ ਸ਼ੁਰੂ ਕਰਨੀ ਆ।
ਆ ਚੰਗੀ ਸੋਹਣੀ ਧੀ ਉਹ
ਹਾਏ ਹਾਏ, ਨਹੀਂ ਸੋਹਣੀ ਤੇ ਕਾਲੀ ਸਹੀ, ਧੀ ਤੇ ਹੈ ਹੀ ਆ ਨਾ ਉਹ ਘਰ ਦੀ। ਹਾਂ
ਕੁੜੀ ਵਾਲੀ। ਉਹ ਉਹਨਾਂ ਨੇ ਆਂਦੇ ਹੋਣੇ ਆ ਤੂਫਾਨ ਤੂੰ ਲੈ ਜਾ ਫੁੱਫੜਾ, ਫੁੱਫੜ ਦੇ ਗਲ ਮੜਤਾ ਤੂਫਾਨ ਉਹਨਾਂ ਨੇ।
ਨਹੀਂ ਮਰ ਦਿੱਤਾ, ਚੱਲ ਜੋ ਵੀ ਹੈਗਾ, ਐਡਾ ਤੂਫਾਨ ਵੀ ਨਹੀਂ ਹੈਗਾ। ਉਹ ਗੱਲ ਵੀ ਮੈਂ ਲੱਗੀ ਫਿਰ।
ਨਹੀਂ ਉਹ ਮੈਂ ਤੈਨੂੰ ਵੀਡੀਓ ਕੱਢ ਕੇ ਵਿਖਾ ਲਾਂ ਜੇ ਆਪਣੇ ਵਿਆਹ ਦੀ, ਸਾਰੇ ਮੁਲਕ ਨੇ ਹੱਥ ਜੋੜੇ ਏਦਾਂ ਵੀ ਸ਼ੁਕਰ ਆ ਕਿਤੇ, ਸ਼ੁਕਰ ਆ ਚੱਲਿਆ ਤੂਫਾਨ ਇੱਥੋਂ।
ਹੂੰ ਹੂੰ ਹਾਂ, ਐਦਾਂ ਨਾ ਕਰੋ ਤੁਸੀਂ, ਮੇਰੀ ਗੱਲ ਸੁਣੋ, ਮੈਂ ਖੁਸ਼ ਖੁਸ਼ ਚੱਲਣੀ ਆਪਣੇ ਭਤੀਜੇ ਦੇ ਵਿਆਹ ਦੀ ਵਰੀ ਬਣਾਉਣ।
ਵੇਖ ਲਾ ਕਿਤੇ ਯਾਰ। ਚਲੋ ਮੈਂ ਵੀ ਖੁਸ਼ ਹੀ ਆ ਯਾਰ, ਮੈਂ ਉਹਦਾ ਮਖੌਲ ਕਰ ਲਿਆ, ਕੀ ਹੋ ਗਿਆ ਜੇ ਮੇਰੇ ਮਾਸੇ ਮਨ ਮਨ ਤੇ ਮਾਸਾ ਹਾਸਾ ਆ ਹੀ ਗਿਆ।
ਤੇ ਮਖੌਲ ਕਰਨ ਨੂੰ ਹੋਰ ਗੱਲਾਂ ਹੁੰਦੀਆਂ ਕਿ ਆਹ ਗੱਲਾਂ ਹੁੰਦੀਆਂ ਵਾ? ਮਖੌਲ ਕਰਨ ਨੂੰ ਬੜੀਆਂ ਗੱਲਾਂ ਹੁੰਦੀਆਂ।
ਮੈਂ ਅਗਰ ਕਹਿਣ ਲੱਗੀ ਮਖੌਲ ਕਰਨ ਨੂੰ ਹੋਰ ਬੁੜੀਆਂ ਹੁੰਦੀਆਂ ਕਿ ਆਹ ਹੁੰਦੀਆਂ।
ਨਹੀਂ ਨਹੀਂ, ਗੱਲਾਂ ਹੋਰ ਬੜੀਆਂ ਹੁੰਦੀਆਂ ਮਖੌਲ ਕਰਨ ਨੂੰ, ਇਹ ਤਾਂ ਸਾੜਨ ਵਾਲੀਆਂ ਗੱਲਾਂ ਵਾ।
ਚਲੋ ਬਾਬਾ ਚਲੋ ਜੀ ਮਹਾਰਾਜ ਚਲੋ।
ਐਡੀ ਤੂਫਾਨ ਕੀ ਗੱਲ, ਮੈਂ ਲੜਾਕੀ ਆ?
ਮੈਂ ਤੈਨੂੰ ਲੜਾਕੀ ਆਖਿਆ ਹੀ ਨਹੀਂਗਾ, ਮੈਂ ਤਾਂ ਉਦਾਂ ਚਲੋ ਗੱਲ ਕਰ ਦਿੱਤੀ, ਫਿਰ ਕੀ ਹੋ ਗਿਆ?
ਤੁਸੀਂ ਹੁਣ ਮੇਰੀ ਗੱਲ ਸੁਣ ਲਓ, ਨਾਲ ਤੁਹਾਨੂੰ ਮੈਂ ਅੱਗੇ ਵੀ ਜਿਹੜੀ ਗੱਲ ਦੱਸੀ ਆ।
ਅੱਛਾ ਅੱਛਾ
ਹੁਣ ਜਦੋਂ ਉਹਨਾਂ ਦਾ ਫੋਨ ਆਉਣਾ, ਮੇਰੇ ਨਾਲ ਜਾਣਾ ਜਾਣਾ ਤੁਸੀਂ।
ਅੱਛਾ,
ਆਹੋ, ਉਹ ਜਿਹੜੀ ਗੱਲ ਦੱਸੀ ਚੇਤਾ ਰੱਖਿਓ ਉਹਦਾ, ਠੀਕ ਆ?
ਕੀ ਪਤਾ ਉਹ ਗੱਲ ਬਣਨੀ ਆ ਕਿ ਨਹੀਂ ਬਣਨੀ ਘਰੇ, ਕੀ ਪਤਾ ਉਹਦੇ ਹੁਣ ਕੁੜੀ ਵਾਲਿਆਂ ਨੂੰ ਪਤਾ ਹੋਊਗਾ।
ਨਹੀਂ ਬਣਨੀ ਕਿਉਂ ਨਹੀਂ ਆ, ਸਭ ਕੁਛ ਬਣ ਜਾਣਾ ਵਾ।
ਅੱਛਾ, ਫਿਰ ਤੈਨੂੰ ਉਹਨਾਂ ਨੇ ਪਹਿਲਾਂ ਹੀ ਖਬਰ ਦਿੱਤੀ ਹੈ।
ਚੱਲ ਚੁੱਪ ਕਰੋ, ਚੱਲ ਰੌਲਾ ਨਾ ਪਾਓ, ਸੁਣ ਲੈਣਾ ਉਹਨਾਂ ਨੇ ਆਖਣਾ।
ਨਹੀਂ ਸੁਣਦੇ ਕੋਈ ਨਹੀਂ।
ਚੁੱਪ ਕਰੋ ਬਸ। ਤੁਹਾਨੂੰ ਇੱਕੋ ਗੱਲ ਦੀ ਪੱਕੀ ਆ ਕਿ ਆਪਣੀ ਮਰਜ਼ੀ ਦੇ ਕੱਪੜੇ ਬਣਾਉਣੇ ਹੀ ਹੋ। ਜੇ ਕੋਟੀਆਂ ਵਾਲੀਆਂ ਜੈਕਟਾਂ, ਜਿਹੜੀ ਜਿਹੜੀ ਦੁਕਾਨ ਤੇ ਜਾਣਾ ਉਹ ਉਹ ਤੁਸੀਂ ਆਪਣੀਆਂ ਚੀਜ਼ਾਂ ਲਈ ਜਾਣੀਆਂ ਜੇ।
ਚੰਗਾ ਉਹਦਾ ਮੈਂ ਠੀਕ ਆ ਮੇਰਾ ਟੌਰ
ਤੇ ਤੈਨੂੰ ਕਿਹੜਾ ਉੱਥੇ ਗਾੜੀ ਵੇਖਣ ਵਾਲੇ ਆਉਣ ਲੱਗੇ ਆ? ਕ- ਜਾਣਾ ਤੇ ਅਸੀਂ ਲੀੜੇ ਬਣਾਉਣ ਦੁਕਾਨ ਤੇ ਆ।
ਨਹੀਂ। ਅੱਜ ਮੈਂ ਚੱਲਿਆ ਸਹੁਰੇ ਤੇ ਸਹੁਰਿਆਂ ਨੇ ਆਉਣਾ
ਹੂੰ, ਸਹੁਰੇ ਨੀ ਨਾ ਜਾਣਾ ਹੁਣ, ਸਹੁਰਿਆਂ ਤੋਂ ਸਿੱਧਾ ਦੁਕਾਨ ਤੇ ਹੁਣ ਜਾਣਾ, ਜਿੰਨੇ ਲੇਟ ਹੋ ਗਏ ਆ।
ਤੇ ਸਹੁਰੇ ਸਾਰੇ ਜਿੰਨਾਂ ਨੇ ਵੀ ਆਉਣਾ ਵੇਖਣਾ ਹੀ ਆ ਫੁੱਫੜ ਦਾ ਟੌਰ ਵੀ।
ਫੋਨ ਆਉਣ ਡਿਆ ਵਾ, ਕਿਤੇ ਬੋਲਣ ਡਈਆਂ ਆਂਦੀਆਂ ਤਿੰਨ ਜਾਣੀਆਂ ਨੇ ਘਰ ਦਾ ਕੰਮ ਨਹੀਂ ਕੀਤਾ, ਗਾਂਹ ਤੁਰੀ ਨਹੀਂ ਤੂੰ, ਆਈ ਨੀ ਗੀ।
ਅੱਛਾ,
ਤੇ ਮੈਂ ਕਿਹਾ ਆ ਜਾਂਦੇ ਆ, ਹੌਸਲਾ ਕਰੋ ਹੁਣ, ਦਿਨ ਤੇ ਕਿਤੇ ਬਾਹਰ ਇੰਨੀ ਠੰਡ ਵਾ।
ਉਹਨਾਂ ਕੋਈ ਹੌਸਲਾ ਨਹੀਂ ਕਿ ਚੱਲ ਆ ਜਾ।
ਤੇ ਲੋਈ ਲੈਣੀ ਹੁਣ ਤੁਸੀਂ? ਲੋਈ ਲੈ ਲਓ, ਆ ਜਾਓ ਫਿਰ।
ਆ ਆਵੇ ਰੱਖੀ ਆ ਮੈਂ। ਚਲੋ
ਹੁਣ ਬੀਬੀ ਪਤਾ ਨਹੀਂ ਕਿੱਧਰ ਨੂੰ ਚਲ ਗਈ, ਮਾੜਾ ਜਿਹਾ ਮੈਂ ਦੱਸਿਆ ਸੀਗਾ ਵੀ ਫੋਨ ਆਇਆ ਵਾ ਇਦਾਂ ਕਰਕੇ।
ਚੱਲ ਗੁਰਪ੍ਰੀਤ ਨੂੰ ਦੱਸ ਦੇ, ਦੱਸਤਾ ਵਾ ਉਹਨੂੰ। ਵੇਖ ਕਿੱਡੀ ਕਾਲੀ ਉਹ ਪੇਕਿਆਂ ਨੂੰ, ਉਹਨੂੰ ਵਿਚਾਰੀ ਨੂੰ ਕੱਲ ਜਾਣ ਨਹੀਂ ਦਿੱਤਾ, ਉਹ ਭਾਵੇਂ ਆਪਣੇ ਮਨ 'ਚ ਸੜਦੀ ਹੋਵੇ। ਜੋਦੇ ਪੱਠੇ ਮੈਂ ਵੱਢ ਦਿੱਤੇ ਈ, ਉਹ ਕੁਤਰ ਦਿੱਤੇ ਆ।
ਹਾਂ,
ਇਹ ਆ ਵੀ ਟਾਈਮ ਨਾਲ ਪਾ ਕੇ ਤੇ ਡੰਗਰ ਬੰਨ੍ਹਦੀ।
ਕਿੱਧਰ ਤਿਆਰੀ ਕਰ ਲਈ ਆ?
ਉਹ ਆਇਆ ਨਾ ਫੋਨ ਭਾਬੀ ਤੇਰੀ ਨੂੰ, ਉਹਨਾਂ ਨੇ ਵਾਰੀ ਵਾਰੀ ਬਣਾਉਣੀ ਆ।
ਅੱਛਾ, ਹਾਂ ਹਾਂ,
ਉਹ ਆਖਣ ਡੇ ਵੀ ਆ ਜਾਓ।
ਅੱਛਾ
ਇਹ ਆਂਦੀ ਵੀ ਮੈਂ ਬੱਸੇ ਕਿੱਥੇ ਤੁਰੀ ਫਿਰੂੰਗੀ, ਵੀ ਨਾਲ ਚੱਲ ਚੱਲ ਮੇਰੇ।
ਅੱਛਾ।
ਤੇ ਫੇਰ ਮੈਂ ਆਖਿਆ ਇਹ ਨਾਲ ਕਿਤੇ ਰੌਲਾ ਪਾਵੇ ਕੋਈ ਗੱਲ ਤੋਂ, ਤੇ ਚੱਲ ਤੁਰੀ ਪੈਣਾ।
ਤੇ ਤੁਸੀਂ ਮੈਨੂੰ ਦੱਸ ਦੇ, ਨਾਲ ਗੱਡੀ 'ਚ ਚੱਲ ਜਾਂਦਾ, ਮੈਂ ਗੱਡੀ ਚਲਾ ਕੇ ਲੈ ਜਾਣੀ, ਨਾਲ ਮੈਂ ਵੀ ਚੱਲ ਜਾਂਦਾ।
ਉਹ ਚੱਲ ਅੱਛਾ ਕੋਈ ਨਹੀਂ, ਅਸੀਂ ਦੋਵਾਂ ਨੇ ਚੱਲ ਜਾਣਾ ਮੋਟਰਸਾਈਕਲ ਤੇ, ਉਹਦੇ ਦੁਕਾਨ ਤੇ ਨਾ ਲੀੜੇ ਲਾੜੇ ਕੋਈ ਲੈਣੇ ਆ, ਤੇ ਮੈਂ ਤੇ ਪਰਾਂ ਹੋ ਕੇ ਬਹਿ ਜਾਣਾ, ਆਪਣੇ ਖਰੀਦਦੇ ਰਹਿਣੇ।
ਹੈਂ,
ਕਿਉਂਕਿ ਇੱਕ ਬਹੁਤਿਆਂ ਗੰਨਿਆਂ ਚੋਂ ਗੰਨਾ ਪਸੰਦ ਕਰਨਾ ਤੇ ਉਹ ਨਹੀਂ ਪਸੰਦ ਉਹਦਾ, ਜਨਾਨੀਆਂ ਦੇ ਕਦੇ ਸੂਟ ਕਢਾਈ ਜਾਣੇ ਕਢਾਈ ਜਾਣੇ ਕਢਾਈ ਜਾਣੇ, ਪਤਾ ਨਹੀਂ ਮਗਰੋਂ ਥੋੜੀ ਇੱਕ ਕਦੇ ਵੇਖਣਾ ਹੁੰਦਾ ਇਹਨਾਂ ਨੇ।
ਮੈਨੂੰ ਸਮਝ ਨਹੀਂ ਆਉਂਦੀ ਭਾ, ਅੱਜ ਕੱਲ੍ਹ ਬੜਾ ਸੋਹਰੇ ਜਾਣਾ, ਪਹਿਲਾਂ ਤਾਂ ਕੋਈ ਜਾਂਦਾ ਨਹੀਂ ਹੁੰਦਾ।
ਹੈਂ,
ਭਾਬੀ ਨੇ ਕੀ ਸਿਰ 'ਚ ਪਾਤਾ ਈ ਉਹ?
ਉਹ ਕੋਈ ਨਹੀਂ ਸਿਰ ਸੁਰ ਚ ਉਹਨੇ ਕੀ ਪਾਉਣਾ ਵਾ, ਉਹ ਫੇਰ ਵੀ ਮੈਂ
ਹਾਂ, ਨਹੀਂ ਨਹੀਂ, ਮੈਂ ਮੈਨੂੰ ਲੱਗਦਾ ਉਹ ਦਾਜ ਕਾਲਾ ਵਾ, ਨਹੀਂ ਤੇ ਕਿੱਥੇ ਤੂੰ ਮੈਂ।
ਗਾਲ ਚ ਕਾਲਾ ਨਹੀਂਗਾ ਕੋਈ ਵੀ, ਇਹਦੇ ਵਿੱਚ ਨਹੀਂ ਕੋਈ ਗੱਲ ਵੀ।
ਹਾਂ
ਕਹਿੰਦੀ ਵੀ ਤੂੰ ਜਾਂਦਾ ਹੀ ਨਹੀਂਗਾ ਮੇਰੇ ਨਾਲ, ਜਿੱਥੇ ਮੈਂ ਆਨੀ ਆ ਜਾਂਦਾ ਹੀ ਨਹੀਂ ਇਹਨੇ।
ਯਾਰ, ਮੈਂ ਕਿਹਾ ਮੈਂ ਨਾ ਉਹ ਤੇ ਕਸਰਾਂ ਕੱਢੀ ਜਾਂਦਾ ਜੇ ਪਰਸੋਂ ਚੌਥ ਦੇ ਆਇਆ ਤੂੰ ਹੈ।
ਚੱਲ ਕੋਈ ਨਹੀਂ, ਹੁਣ ਜੇ ਆਂਦੀ ਆ ਤੈਨੂੰ ਪਤਾ ਵੀ ਦੋ ਫੁਲਕੇ ਵੀ ਛਕਣੇ ਆ ਤੇ ਸਰਕਾਰ ਦਾ ਆਰਡਰ ਮੰਨਣਾ ਪੈਣਾ
ਹਾਂ ਆਹੋ, ਇਹ ਤਾਂ ਗੱਲ ਹੈਗੀ ਹੈ। ਨਹੀਂ, ਹੁਣ ਜ਼ਿਆਦਾ ਟਾਈਮ ਸਰਕਾਰ ਜਿਆਦਾ ਜੋਰਾਵਰ ਹੋ ਗਈ ਹੁਣ, ਜਾਪਦੀ ਸਰਕਾਰ ਜਿਆਦਾ ਜੋਰਾਵਰ ਹੀ ਹੋ ਗਈ ਹੁਣ।
ਹੈ। ਪਤਾ ਕੀ ਗੱਲ, ਸਰਕਾਰਾਂ ਜ਼ੋਰਾਵਰ ਜ਼ਿਆਦੀਆਂ ਚੱਲਦੀਆਂ ਵਾ ਤੇ ਬੰਦੇ ਨੂੰ ਫਿਰ ਮੰਨਣੀ ਪੈਂਦੀ ਆ।
ਹਾਂ, ਅੱਛਾ,
ਤੇ ਕਈ ਨਹੀਂ ਇਦਾਂ ਕਰਦੀਆਂ, ਕਈ ਤੇ ਤੈਨੂੰ ਪਤਾ ਹੀ ਫਿਰ ਕਰਦੀਆਂ ਵਾ ਇਦਾਂ।
ਆਹੋ, ਨਹੀਂ ਨਹੀਂ, ਮੈਂ ਕਿਹਾ ਭਾਬੀ ਅੱਜ ਕੱਲ ਤੇ ਏਦਾਂ
ਹੈ ਉਹਨੂੰ ਨਾ ਕਿਤੇ ਭਰਾ ਬਾਬਾ ਕਿਤੇ ਖੜਾ ਦੀ, ਉਹ ਮੁੜ ਕੇ ਇਹ ਨਾ ਕਲੇਸ਼ ਪੈ ਜੇ ਕਰੇ।
ਨਹੀਂ ਨਹੀਂ, ਉਹਦੇ ਕੋਲ ਪੜਦਾ ਮਜ਼ਾਕ,
ਤੇ ਉਹ ਉਹਨੂੰ ਵੱਛੀ ਨੂੰ ਥੋੜੀ ਫੀਡ ਪਾ ਦੀ ਚੰਗਾ।
ਕੋਈ ਨਹੀਂ, ਪਾ ਦਾਂਗੇ। ਹਾਂ,
ਆਹੋ, ਤੇ ਬੰਦੀ ਟਾਈਮ ਨਾਲ ਬੰਦੀ ਕਿਤੇ, ਹੁਣ ਬਾਹਰ ਨਾ ਕਦੇ ਚੱਲ ਜੀ।
ਨਹੀਂ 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 ਜਾਂਦਾ ਬਾਹਰ, ਨਹੀਂ ਜਾਂਦਾ, ਕੋਈ ਗੱਲ ਨਹੀਂ, ਤੂੰ ਆ ਆਹ ਕੋਈ ਗੱਲ ਨਹੀਂ, ਕੋਈ ਪ੍ਰੋਗਰਾਮ ਆ ਕੋਈ?
ਆਹੋ, ਇਹ ਨਾ ਘੁੰਮਣ ਚੱਲ ਜੇ ਕਿਤੇ।
ਉਹ ਤੇ ਦੱਸਣ ਤੇ ਡਿਆ ਉਹ ਵਿਆਹ ਨੀਗਾ ਤੇ ਵਰੀ ਬਣਾਉਣੀ ਇਹਨਾਂ ਨੇ, ਦੁਕਾਨ ਤੇ ਹੀ ਜਾਣਾ, ਅਸੀਂ ਕਿਹੜਾ ਪਿੰਡ ਚੱਲੇ ਆ, ਦੁਕਾਨ ਤੇ ਆ।
ਆਹੋ ਯਾਦ ਅੱਛਾ। ਅੱਜ ਤਾਂ ਵਰੀ ਬਣਨੀ ਹੈ।
ਆਹ ਵਰੀ ਬਣਨੀ ਅੱਜ ਕੇ
ਅੱਜ ਫਿਰ ਹੈ ਫੁੱਫੜ ਫੁੱਫੜ ਹੋ ਗਿਆ।
ਆ ਕੀ ਪਤਾ ਫੁੱਫੜ ਹੋਣੀ। ਜਦੋਂ ਉਤਨਾ ਇੱਕ ਗੱਲ ਹੈਗੀ ਹੈ, ਜਦੋਂ ਜੀਜਾ ਜੀਜਾ ਹੁੰਦੀ ਉਦੋਂ ਤੇ ਹੁੰਦੀ ਹੈ ਕਦਰ, ਜਦੋਂ ਬੰਦਾ ਫੁੱਫੜ ਤੇ ਆ ਜਾਂਦਾ ਉਦੋਂ ਥੋੜਾ ਜਿਹਾ ਕੰਮ ਘਟ ਜਾਂਦਾ।
ਹਾਂ ਹਾਂ ਏਦਾਂ ਕਰੀ ਆਪਣਾ ਵੀ ਸਫਾਰੀ ਫੂਡ ਬਣਾ ਲਿਆ ਹੁਣ।
ਉਹ ਹਾਂ ਛੱਡ ਪਰਾਂ, ਉਹਨਾਂ ਕੋ ਕਹਿਣਾ
ਨਹੀਂ ਆਪਣੇ ਕੋਲ ਇਹ ਕਿਹੜਾ ਉਹਨਾਂ ਕੋਲ ਲੈਣਾ ਵਾ, ਤੂੰ ਆਪਣੇ ਕੋਲ ਬਣਾ ਲੈ ਕੇ ਵਧੀਆ ਬਣਾ ਕੇ ਆਹੋ ਵਧੀਆ ਸਫਾਰੀ ਸੂਟ ਬਣਾ ਕੇ ਆਈ।
ਨਹੀਂ ਮੈਂ ਆਪਣੇ ਕੋਲੋਂ ਬਣਾ ਲੂੰਗਾ। ਉਹਦੇ ਤੇਰੀ ਭਰਜਾਈ ਦੀ ਮੈਨੂੰ ਆਖਣਾ ਆਂਦੀ ਜੇ ਤੈਨੂੰ ਸੂਟ ਆਖਣਗੇ ਤੇ ਬਣਾ ਲਈ।
ਹਾਂ
ਤੇ ਮੈਂ ਕਿਹਾ ਦੱਸ
ਭਾਬੀ ਬੜੀ ਚਲਾਕ ਆ, ਭਾਬੀ ਦਾ ਇਰਾਦਾ ਮੈਂ ਪੇਕੇ ਤੋਂ ਬਣਾ ਕੇ ਦਿੰਦੀ ਆ, ਭਾਬੀ ਦਾ ਇਰਾਦਾ ਨਾ ਵੀ ਉਧਰ ਦਾਲ ਆਉਂਦੀ ਆ।
ਹੈ ਤੈਨੂੰ ਪਤਾ ਹੀ ਆ ਫਿਰ ਜਨਾਨੀਆਂ ਦਾ
ਹਾਂ ਚਲੋ ਕੋਈ ਗੱਲ ਨਹੀਂ।
ਹੈ ਚਲਾਕੀ ਇਹੋ ਜਿਹੀਆਂ ਸਾਰੇ ਥਾਂ ਨਹੀਂ ਵਰਤੀਆਂ ਜਾਂਦੀਆਂ ਹੁੰਦੀਆਂ, ਕਦੀ ਨਾ ਕਦੀ ਬੰਦਾ ਕੋਈ ਚਲੋ ਕੋਈ ਨਹੀਂ, ਉੱਥੇ ਚਲਾਕ ਵੀ ਬੰਦਾ ਹੋਣਾ ਹੀ ਚਾਹੀਦਾ ਕੋਈ ਨਾ ਕੋਈ, ਹੈਨਾ।
ਹਾਂ ਚਲੋ ਕੋਈ ਗੱਲ ਨਹੀਂ, ਜਾ। ਹਾਂ ਹਾਂ ਨਹੀਂ ਹੋਣਾ ਚਾਹੀਦਾ, ਹੋਣਾ ਚਾਹੀਦਾ ਕਿ ਬਿਲਕੁਲ। ਕੋਈ ਜਾਓ ਤੁਸੀਂ ਬੇਫਿਕਰ ਹੋ ਜਾਓ, ਸ਼ਾਮ ਨੂੰ ਕੰਮ ਸਾਰਾ, ਛੁੱਟੀਆਂ ਮੈਂ ਘਰੇ ਹੀ ਆ।
ਤੇ ਚੱਲ ਠੀਕ ਆ, ਚੰਗਾ ਵਧੀਆ ਵਧੀਆ।
ਆਹ ਠੀਕ। ਕਮਾਲ ਹੋਈ ਪਈ ਆ ਵੀ ਵੀਰ ਤੇ ਉੱਡਿਆ ਹੀ ਫਿਰਦਾ ਭਾਬੀ ਦੇ ਸਾਰਿਆਂ ਦੇ, ਪਤਾ ਨਹੀਂ ਭਾਬੀ ਨੇ ਕਿਹੜੀ ਗਿੱਦੜ ਸਿੰਘੀ ਸਿਖਾਤੀ। ਉਹ ਭਾਬੀ ਇਹ ਤਿਆਰ ਹੋ ਖਲੋਤੀ ਆ, ਪੁੱਛਾਂ ਭਲਾ ਨੂੰ ਵੀ ਕੀ ਲਪਾਇਆ ਵੀਰ ਦੇ ਸਿਰ 'ਚ, ਪੁੱਛਦਾ ਭਲਾ ਭਾਵੇਂ ਗੱਲ ਨਾ ਪੈ ਜੇ ਮੇਰੇ। ਵਾਹ ਭਾਬੀ ਸਤਿ ਸ਼੍ਰੀ ਅਕਾਲ ਭਾਬੀ, ਕਿੱਧਰ?
ਸਤਿ ਸ੍ਰੀ ਅਕਾਲ ਦਿਓਰਾ। ਏਦਾਂ ਹੀ ਫਿਰ ਕਿ ਹੁਣ ਫੇਰੇ ਤੋਰੇ ਅਸੀਂ ਹੁਣ ਸਾਰੀ ਉਮਰ ਠੇਕਾ ਥੋੜੀ ਲਿਆ ਵੀ ਘਰੇ ਟੁੱਟ ਟੁੱਟ ਮਰ ਜਾਣਾ।
ਲੈ ਨਹੀਂ ਨਹੀਂ ਉਹ ਤਾਂ ਇੱਕ ਗੱਲ ਦੱਸ ਮੈਨੂੰ ਵੀ ਵੀਰ ਨੂੰ ਕਿਹੜੀ ਗਿੱਦੜ ਸਿੰਘੀ ਸਿਖਾਈ ਓ?
ਹੂੰ
ਮੈਂ ਨਾ ਉਹਦੇ ਨੱਚਦਾ ਹੀ ਫਿਰਦਾ ਉਂਗਲਾਂ ਤੇ ਅੱਜ ਕੱਲ੍ਹ ਤੇਰਿਆਂ ਤੇ।
ਗਿੱਦੜ ਸਿੰਘ ਜਿਹੜੀ ਗੋਪੀ ਨੇ ਤੈਨੂੰ ਸਿਖਾਈ ਆ ਉਹ ਹੀ ਮੈਂ ਸਿਖਾਈ ਸਮਝ ਲੈ।
ਨਹੀਂ ਮੈਂ ਤੇ ਮੈਨੂੰ ਤਾਂ ਸਿਖਾਈ ਨਹੀਂ ਦੱਸਣ, ਹੱਦ ਕਰਤੀ। ਮੈਂ ਕਮਾਲ,
ਨਾ ਗਿੱਦੜ ਸਿੰਘ ਹੀ ਹੁੰਦੀ ਕੀ ਭਲਾ ਮੈਨੂੰ ਇਹ ਗੱਲ ਦੱਸ।
ਮੈਂ ਨਾ ਕਮਾਲ ਹੀ ਹੋ ਗਈ ਕਿਤੇ ਕਿੱਥੇ ਮੈਚਿੰਗ ਕੀਤੀ ਉਹਨੇ ਵੀ, ਕਾਲੇ ਰੰਗ ਦੀ ਪੱਗ ਬੱਧੀ ਹੈ।
ਲੈ ਦੱਸ, ਮੇਰੇ ਨਾਲ ਕੋਈ ਮੈਚਿੰਗ ਨਹੀਂ, ਮੇਰੇ ਮੋਬਾਈਲ ਨਾਲ ਮੈਚਿੰਗ ਜ਼ਰੂਰ ਹੈਗੀ ਆ।
ਹਾਂ
ਉਹ ਤਰ੍ਹਾਂ ਅਕਲ ਕਰ ਥੋੜੀ ਬਹੁਤੀ, ਹੁਣ ਕੰਮ ਵੀ ਕਰ ਲਿਆ ਕਰ।
ਹਾਂ ਨਹੀਂ ਮੈਂ ਤਾਂ ਕੰਮ ਮੈਂ ਉਹਨੂੰ ਕਹਿ ਤਾ ਭਾ ਨੂੰ ਵੀ ਭਾਵੇਂ ਮਹੀਨਾ ਲੈ ਆ, ਮੈਂ ਸਾਂਭ ਲਊ ਸਭ ਕੁਝ।
ਫਿਰ ਤੁਸੀਂ ਘਰੋਂ ਕੱਢਣ ਡਏ ਕੰਜਰੋ, ਘਰੋਂ ਕੱਢਣ ਡਏ ਸਾਨੂੰ।
ਉਹ ਨਹੀਂ ਭਾਬੀ ਘਰੋਂ ਉੱਥੋਂ ਕੱਢ ਡਿਆ
ਜਨਾਨੀ ਤੇਰੀ ਆਂਦੀ ਤੂੰ ਦੋ ਦਿਨ ਰਹਿ ਆ, ਪਤਾ ਨੀ ਗੁੱਸੇ ਨਾਲ ਆਂਦੀ ਕਿੱਦਾਂ ਆਂਦੀ, ਉਹ ਵੀ ਘਰੋਂ ਕੱਢਣ ਨੂੰ ਤਿਆਰ, ਤੂੰ ਮਹੀਨੇ ਦੀ ਛੁੱਟੀ ਦੇਤੀ ਆ।
ਮੈਂ ਭਾ ਨੂੰ ਕਿਹਾ ਵੀ ਸਫਾਰੀ ਸੂਟ ਬਣਾ ਦਿਓ ਇਹਨੂੰ ਵੀਰ, ਸਫਾਰੀ ਸੂਟ ਵੀਰ ਨੂੰ।
ਹੈਂ ਕਿਉਂ ਤੇਰੀ ਜਿਹੜੀ ਤਨਖਾਹ ਆਉਂਦੀ ਤੂੰ ਬਣਾ ਕੇ ਦਵੀਂ ਆ।
ਮੈਂ ਕਿਹਾ ਮੈਂ ਤਾਂ ਆਪਣੇ ਕੋਲ ਬਣਾ ਕੇ ਦਊਂਗਾ।
ਆਹੋ, ਨਾਲੇ ਆਪਣਾ ਬਣਾਵੀਂ ਤੇ ਨਾਲੇ ਉਹਦਾ ਬਣਾਵੀਂ, ਦੋਵੇਂ ਭਰਾ ਇੱਕੋ ਜਿਹੇ ਬਣਾਇਓ ਜਦੋਂ ਜੰਨੇ ਜਾਣਾ ਵਾ ਤੇ ਸਾਰਿਆਂ ਨੇ ਜਾਣਾ ਹੀ ਆ।
ਆਹੋ ਤੇ ਮੈਨੂੰ ਯਾਰ ਮੈਂ ਮੈਨੂੰ ਖੜੋਗੇ ਵਿਆਹ? ਅੱਛਾ
ਓਏ ਆ ਜਾ ਹੁਣ,
ਲੈ ਉਹਦਾ
ਲੈ ਯਾਰ ਮੈਂ ਉਹਦਾ ਦਿਲ ਨਹੀਂ ਲੱਗਦਾ ਭਾ ਦਾ ਹੁਣ।
ਆਹੋ
ਤੇ ਦਿਲ ਕਾਹਦਾ ਉਹ ਤੁਰਦੀ ਨਹੀਂ ਹੁਣ, ਤੁਰਦੀ ਨਹੀਂ ਇਹ ਤਾਂ।
ਚਲੋ ਚਲੋ,
ਹੌਲੀ ਹੌਲੀ ਜਾਇਆ, ਧੁੰਦ ਬੜੀ ਪਈ ਜੇ।
ਹੁਣ ਤਾਂ ਧੁੱਪ ਲੱਗ ਗਈ ਭਰਾਵਾ, ਤੂੰ ਐਨਕਾਂ ਊਨਕਾਂ ਲਵਾ।
ਆਹੋ
ਹੁਣ ਮੋਟਰਸਾਈਕਲ ਹੀ ਪਤਾ ਨੀ ਕਿੱਦਾਂ ਦਾ ਵਾ ਜਿਹੜਾ।
ਮੈਨੂੰ ਤਾਂ ਨਾ ਕੰਮ 'ਚ ਨਹੀਂ ਫੁਰਸਤ ਮਿਲਦੀ, ਮੈਂ ਵੀ ਕੀ ਕਰਾਂ। ਬੰਦਾ ਲਾਗੋਂ ਬੰਦਾ ਪੁੱਛੇ ਆ ਹੋਏ, ਥੋੜ੍ਹੇ ਬਹੁਤ ਕੰਮ ਤਾਂ ਬੰਦਾ ਕਰ ਹੀ ਦਿੰਦਾ ਨਾ, ਭਾਵੇਂ ਕੱਪੜੇ ਪਾ ਹੀ ਲਏ। ਆਹ ਕੀ ਹੈ?
ਆਏ ਹੁਣ ਨਾ ਜਿਹੜਾ ਕੰਮ ਕੁਮ ਕਰਨਾ ਟਾਈਮ ਨਾਲ ਹੀ ਕਰ ਲਾ, ਮੁੜ ਕੇ ਤੂੰ ਨਿਆਣੇ ਵੀ ਸਾਹਮਣੇ, ਠੰਡ ਬੜੀ ਹੋ ਜਾਣੀ ਆ, ਚੌਂਕਾ ਚੌਂਕਾ ਸਾਫ਼ ਰੱਖ।
ਤੇ ਮੈਂ ਤਾਂ ਸਵੇਰ ਦੀ ਲੱਗੀ ਆ, ਜਦੋਂ ਮੈਨੂੰ ਪਤਾ ਵੀ ਉਹਨਾਂ ਨੇ ਪਾ ਲਏ ਕੱਪੜੇ।
ਹਾਂ।
ਭਾਜੀ ਨੇ ਫਿਰ ਵੀ ਸਗੋਂ ਤੁਹਾਡੇ ਨਾਲ ਕੰਮ ਕਰਵਾਤਾ ਬਾਅਦ ਦਾ, ਤੇ ਦੀਦੀ ਨੇ ਤੇ ਕੁਛ ਨਹੀਂ ਕੀਤਾ ਨਾ, ਦੀਦੀ ਤੇ ਵਿਹਲੇ ਬਸ ਵੀ ਮੈਂ ਬਸ ਤਿਆਰ ਹੋ ਕੇ ਜਾਣਾ ਹੀ ਆ। ਤੇ ਉਦਾਂ ਪਤਾ ਕੀ ਇਦਾਂ ਗੱਲਾਂ ਕਰਦੇ ਜਿੱਦਾਂ ਪਤਾ ਨਹੀਂ ਕਿੰਨਾ ਕੁ ਭਾਰ ਥੰਮਿਆ ਹੁੰਦਾ ਵਾ।
ਆਪੂ ਤੂੰ ਭੂਆ ਨੂੰ ਭਤੀਜੇ ਦੇ ਵਿਆਹ ਦਾ ਚਾਅ ਹੀ ਬੜਾ ਹੁੰਦਾ ਵਾ।
ਚਾਅ ਤਾਂ ਹੁੰਦਾ ਵਾ, ਪਰ ਇਦਾਂ ਥੋੜੀ ਬੰਦਾ ਕੋਈ ਕਰਦਾ ਵਾ। ਸਾਰਾ ਕੰਮ ਛੱਡ ਕੇ ਬੰਦਾ ਉਸ ਵਕਤ ਪਤਾ ਸੀ ਵੀ ਮੈਂ ਜਾਣਾ ਵਾ ਤੇ ਬੰਦਾ ਸਵਖਤੇ ਉੱਠ ਕੇ ਕੰਮ ਕਰ ਲੈਂਦਾ। ਇਹ ਮੈਨੂੰ ਸਵੇਰੇ ਹੀ ਫੋਨ ਆਇਆ ਵਾ, ਐਡੀ ਥੋੜੀ ਗੱਲ ਆ ਕਿ ਵਰੀ ਬਣਾਉਣੀ ਸੀਗੀ ਤੇ ਪਤਾ ਹੀ ਨਹੀਂ ਹੋਵੇ।
ਹੋ ਸਕਦਾ ਪਹਿਲਾਂ ਵੀ ਇਹ ਨਾ ਗੱਲ ਕੀਤੀ ਹੋਵੇ।
ਮੈਨੂੰ ਪਤਾ ਵਾ, ਉਹਨਾਂ ਨੂੰ ਪਹਿਲਾਂ ਹੀ ਪਤਾ ਸੀਗਾ ਵੀ ਅੱਜ ਵਰੀ ਬਣਾਉਣੀ ਆ, ਕਿਉਂਕਿ ਤਾਂ ਹੀ ਨਹੀਂ ਉਹਨਾਂ ਨੇ ਮੈਨੂੰ ਕੱਲ ਜਾਣ ਦਿੱਤਾ।
ਚੱਲ ਮੈਨੂੰ ਇੱਕ ਗੱਲ ਦੱਸ, ਮੈਂ ਕਿਹਾ ਵੀਰ ਨੂੰ ਬੜਾ ਭਾਬੀ ਨੇ ਪਿੱਛੇ ਲਾ ਲਿਆ, ਕਦੇ ਮੈਂ ਵੀਰ ਤੇ ਕਦੀ ਸਹੁਰੇ ਦਾ ਕਦੇ ਜਾਂਦਾ ਵੇਖਿਆ ਨਹੀਂ, ਹੁਣ ਤੇ ਝੱਟ ਤਿਆਰ ਹੋ ਕੇ ਬਹਿ ਜਾਂਦਾ।
ਛਾਪ ਛੂਪ ਪੈਣੀ ਹੋਣੀ ਫੁੱਫੜ ਨੂੰ।
ਮੈਨੂੰ ਲੱਗਦਾ ਕੋਈ ਗੱਲ ਇਦਾਂ ਦੀ ਆ।
ਹਾਂ, ਦੀਦੀ ਨੇ ਚਲਾਕੀ ਕੀਤੀ ਹੋਣੀ ਆ, ਭਾਵੇਂ ਮਗਰੋਂ ਖਾਣੀ ਪਵੇ ਨਾ।
ਹਮ, ਆਹੋ ਇਹ ਗੱਲ ਤਾਂ ਹੈਗੀ, ਪਰ ਕੋਈ ਨਾ ਕੋਈ ਤਾਂ ਹੋਣਾ ਵਾ ਹਨਾ ਵੀ ਏਦਾਂ- ਕਦੀ ਮੈਂ ਵੀਰ ਨੂੰ ਮੈਂ ਕਦੀ ਇਦਾਂ ਕਦੇ ਜਾਂਦਾ ਵੇਖਿਆ ਨਹੀਂ, ਜਿੱਦਾਂ ਅੱਜ ਤੇ ਕਾਲਾ ਹੀ ਪਿਆ ਨਾ ਬਤਾ ਬਤਾ ਚੱਲ ਜੀਏ।
ਚਲੋ ਉੱਦਾਂ ਤੇ ਇਹ ਹੈ ਹੀ ਆ ਵੀ ਚਲੋ ਵਿ- ਵਿਆਹਾਂ ਸ਼ਾਦੀਆਂ ਤੇ ਮੌਕਿਆਂ ਤੇ ਚਲੋ ਜਾਣਾ ਤੇ ਚਾਹੀਦਾ ਹੀ ਆ, ਪਰ ਮੈਨੂੰ ਦੀਦੀ ਦੀਆਂ ਚਲਾਕੀਆਂ ਤੇ ਗੁੱਸਾ ਆਉਂਦਾ ਵਾ। ਭਾਜੀ ਤੇ ਮੈਨੂੰ ਕੋਈ ਗੁੱਸਾ ਨਹੀਂ ਹੈਗਾ, ਉਹ ਤੇ ਮੈਨੂੰ ਕੱਲ ਕਹਿਣ ਡਿਆ ਸੀ ਵੀ ਤੂੰ ਚਲੇ ਜਾ, ਤੇ ਪਰ ਦੀਦੀ ਨੂੰ ਤੇ ਮਾਸਾ ਨਹੀਂ ਮਹਿਸੂਸ ਹੁੰਦਾ ਵੀ ਮੈਨੂੰ ਮਨਾ ਕਰ ਦਿੱਤਾ ਵਾ, ਇਹਨੂੰ ਮੈਂ ਜਾਣ ਨਹੀਂ ਦਿੱਤਾ।
ਹੂੰ। ਆਹੋ ਨਹੀਂ, ਮੈਂ ਤਾਂ ਏਦਾਂ ਵੈਸੇ ਗੱਲ ਕਰਨ ਡਿਆ। ਚੱਲ ਕੋਈ ਗੱਲ ਨਹੀਂ ਆਏ,
ਹਾਂ, ਇਹ ਮੇਰੀ ਕਹਿੰਦੇ ਟੌਰ ਬੜੀ ਆ ਪੇਕਿਆਂ 'ਚ, ਮੇਰੀ ਟੌਰ ਬੜੀ ਆ। ਬੰਦਾ ਪੁੱਛੇ ਸਾਡੀ ਘੱਟ ਵਾ, ਸਾਡੀਆਂ ਵੀ ਭਰਜਾਈਆਂ ਫੋਨ ਕਰਨ ਹੀ ਡਈਆਂ।
ਇਹ ਤਾਂ ਗੱਲ ਹੈਗੀ ਆ, ਤੁਹਾਨੂੰ ਲੱਗ ਜੂਗਾ ਪਤਾ, ਵਿਆਹ ਨਾਲ ਜਾਣੇ ਆਪਾਂ, ਵੇਖ ਲਾਂ ਕਿੰਨੀ ਟੌਰ ਆ।
ਆਹੋ, ਉਹ ਤੇ ਫਿਰ ਪਤਾ ਲੱਗ ਹੀ ਜਾਣਾ, ਪਰ ਇਹਨੇ ਚਲਾਕੀਆਂ ਕਰ ਕੁਰ ਕੇ ਆਪਣੀ ਆਪਦੇ ਵੀ ਟੌਰ ਬਣਾ ਲੈਣੀ ਹੈ। ਉਹ ਸਾਡੇ ਵਰਗੇ ਥੋੜੀ ਆ ਵੀ ਸਾਨੂੰ ਕੋਈ ਨਾ ਪੁੱਛੂਗਾ ਤੇ ਅਸੀਂ ਪਿੱਛੇ ਹੋ ਕੇ ਬਹਿ ਜਾਂਗੇ। ਉਹਨੂੰ ਨਾ ਵੀ ਕਿਸੇ ਨੇ ਪੁੱਛਿਆ ਉਹਨੇ ਆਪੇ ਅੱਗੇ ਹੋ ਜਾਣਾ।
ਉਹ ਇੰਨੇ ਸਾਰੇ ਕੰਮ ਉੱਥੇ ਭੱਜ ਭੱਜ ਆਪ ਕਰਨੇ, ਮੂਹਰੇ ਹੋਏ ਵੇਖੀ ਸਹੀ ਕਰਨੀ ਇਹ ਗੱਲੋਂ ਚੰਗੀ ਹੋਏ।
ਅੱਗੇ ਹੋਏ ਉਹ ਉਹੀ ਗੱਲ ਕਿ ਇਹਨੂੰ ਪਤਾ ਵੀ ਅੱਗੇ ਹੁੰਦਾ। ਚੰਗਾ ਕਿ ਬਹੁਤਾ ਚਲਾਕ ਬੰਦਾ ਫਿਰ ਚੰਗਾ ਨਹੀਂ ਲੱਗਦਾ।
ਕਿਉਂ ਨਹੀਂ ਹੁਣ ਪੇਕਿਆਂ ਦੇ ਕਰਨੀ ਮੁਖਤਾਰੀ ਕਰਨੀ ਤੇ ਕਿੱਥੇ ਕਰਨੀ ਜਾ ਕੇ?
ਉਹਦੀ ਤੇ ਇੱਥੇ ਵੀ ਮੁਖਤਿਆਰੀ ਹੈ, ਉਹ ਤੇ ਇੱਥੇ ਵੀ ਮੁਖਤਿਆਰੀ ਆ।
ਕੱਲ ਇੱਥੇ ਤੇ ਨਾ ਕੰਮ ਕੁਮ ਕਰਾਉਂਦੀ ਆ ਮਾੜਾ ਮੋਟਾ ਨਾਲ, ਕੋਈ ਗੱਲ ਨੀ।
ਤੇ ਉਹ ਆਪਣੀ ਲੋੜ ਨੂੰ ਕਰਾਉਣਾ, ਉਹਦਾ ਘਰ ਨਹੀਂ।
ਚੱਲ ਕੋਈ ਗੱਲ ਨਹੀਂ, ਹੁਣ ਛੜੂ ਭੁੱਜ ਨਾ ਕਰ ਤੇ ਕੰਮ ਧੰਦਾ ਕਰ ਆਪਣਾ।
ਉਹ ਤਾਂ ਮੈਂ ਫਿਰ ਕਰਨਾ ਜਦੋਂ ਉਹ ਕਹਿੰਦਾ ਮੈਂ ਸਿਰ ਪਿਆ ਗਲ ਪਿਆ ਢੋਲ, ਸਿਰ ਪਿਆ ਨਹੀਂ ਗਲ ਪਿਆ ਢੋਲ ਤੇ ਵਜਾਉਣਾ ਹੀ ਪੈਂਦਾ।
ਆਹ ਮੈਂ ਵੀ ਆਹ ਚੱਲ ਮੈਂ ਵੀ ਪਾਲਾਂ ਪੱਠੇ ਪੱਠੇ ਵੱਢ ਗਿਆ, ਦੱਸ ਗਿਆ ਮੈਨੂੰ ਵੀ ਆਹ ਕੰਮ ਕਰ ਲਈ, ਮੈਂ ਕਿਹਾ ਚੱਲ ਕਰ ਲੈਂਦੇ ਹਾਂ।
ਆਹੋ
ਮੈਂ ਕਿਹਾ ਭਾਵੇਂ ਮਹੀਨਾ ਲਾਈ, ਕੋਈ ਗੱਲ ਟੈਨਸ਼ਨ ਨਾ ਲੈ।
ਆਹੋ, ਮੇਰਾ ਤਾਂ ਕਚੁੰਬਰ ਨਿਕਲੇ ਨਾ ਠੰਡ ਦੇ ਵਿੱਚ।
ਚੱਲ ਮਾਤਾ ਹੈਗੀ ਆ ਇੱਥੇ, ਕੋਈ ਗੱਲ ਨਹੀਂ ਆ।
ਮਾਤਾ ਨੇ ਕਿਤੇ ਕਿੰਨਾ ਕੁ ਕਰਾਉਣਾ, ਵੱਧ ਤੋਂ ਵੱਧ ਬੈਠੇ ਬੈਠੇ ਸਬਜ਼ੀ ਚੀਰ ਦੇਣਗੇ, ਹੋਰ ਕੀ ਕਰ ਦੇਣਗੇ।
ਆਹ ਤਾਂ ਤਿੰਨ ਜਾਣੇ ਸੀ ਹੋਰ, ਕੋਈ ਗੱਲ ਨਹੀਂ।
ਨਿਆਣਿਆਂ ਨੂੰ ਪਤਾ ਕਿੰਨਾ ਕੰਮ ਵੱਧ ਜਾਂਦਾ ਵਾ।